ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ 26ਵਾਂ। ਤਬ ਚਾਹੈਂ ਸਿੰਘ ਕੰਧ ਬਣਾਈ, ਅੜਨੋਂ ਲੜਨੋਂ ਮਰਨੋਂ ਵਾਈ। ਖਾਲਸਾ ਜੀ, ਕੋਈ ਸ਼ੱਕ ਨਹੀਂ ਕਿ ਸ਼ੇਰ ਤੇ ਬਘਿਆੜ ਖੁੱਲੇ ਜੰਗਲਾਂ ਵਿੱਚ ਹੀ ਸੋਭਦੇ ਨੇ। ਬਾਜ ਕਦੇ ਕਿੱਕਰਾਂ ਤੇ ਆਲ੍ਹਣੇ ਨਹੀਂ ਪਾਉਂਦੇ, ਮਗਰਮੱਛ ਕਦੇ ਛੋਟਿਆਂ ਟੋਭਿਆਂ ਵਿੱਚ ਨਹੀਂ ਰਹਿੰਦੇ, ਘੋੜਿਆਂ ਦੇ ਗਲ ਪੰਜਾਲੀਆਂ ਨਹੀਂ ਪੈਂਦੀਆਂ। ਇਸੇ ਤਰ੍ਹਾਂ ਖਾਲਸਾ ਵੀ ਸਤਿਗੁਰਾਂ ਨੇ ਧੁਰੋਂ ਆਜ਼ਾਦ ਕੀਤਾ ਹੋਇਆ ਹੈ ਤੇ ਸਗਲ ਧਰਤ ਖਾਲਸੇ ਦੀ ਹੈ। ਖਾਲਸਾ ਕਦੇ ਇੱਕ ਥਾਂ ਟਿਕਾਣਾ ਕਰਕੇ ਨਹੀਂ ਬੈਠਦਾ। ਉਹ ਤਾਂ ਬ੍ਰਹਿਮੰਡ ਦੇ ਆਖਰੀ ਬਚੇ ਜੀਵ ਦੇ ਦੁੱਖਾਂ ਤੇ ਜਿੱਤ ਪਾਉਣ ਤੱਕ ਜੂਝਦਾ ਰਹੇਗਾ। ਖਾਲਸਾ ਤਾਂ ਆਰੰਭ ਤੇ ਅੰਤ ਤੋਂ ਪਾਰ ਹੈ। ਖਾਲਸਾ ਸਦਾ ਰਹੇਗਾ। ਇੱਕ ਦਿਨ ਅਕਾਲ ਪੁਰਖ ਜੀ ਨੇ ਖਾਲਸੇ ਨੂੰ ਬ੍ਰਹਿਮੰਡੀ ਰਾਜ ਸੌਂਪ ਕੇ ਆਪ ਸੁਰਖਰੂ ਹੋ ਜਾਣਾ ਹੈ। ਭਾਈ ਸੁੱਖਾ ਸਿੰਘ ਸਿੰਘਾਂ ਦੇ ਜੱਥੇ ਨੂੰ ਸੰਬੋਧਨ ਕਰ ਰਹੇ ਹਨ। ਮਾਲਵੇ ਤੋਂ ਘੋੜਿਆਂ ਨੂੰ ਅੱਡੀ ਲਾ ਕੇ ਖਾਲਸੇ ਨੇ ਮੁੜ ਮਾਝੇ ਵਿੱਚ ਆਣ ਉਤਾਰਾ ਕੀਤਾ ਹੈ। ਖਾਲਸੇ ਪੰਥ ਨੇ ਗੁਰਮਤਾ ਕੀਤਾ ਹੈ ਕਿ ਰਾਜਸੀ ਤਾਕਤ ਮਜ਼ਬੂਤ ਕਰਨ ਲਈ ਕੋਈ ਕਿਲ੍ਹਾ ਉਸਾਰਿਆ ਜਾਏ, ਪਰ ਸਿੰਘਾਂ ਦਾ ਕਹਿਣਾ ਹੈ ਕਿ ਸਮੁੱਚੀ ਧਰਤੀ ਦੇ ਜੰਗਲ ਖਾਲਸੇ ਲਈ ਕਿਲ੍ਹੇ ਹੀ ਹਨ, ਇੱਟਾਂ ਗਾਰੇ ਦਾ ਕਿਲ੍ਹਾ ਕੀ ਕਰਨਾ ਹੈ? ਸਿੰਘਾਂ ਦੇ ਇਸ ਸਵਾਲ ਦੇ ਜਵਾਬ ਵਿੱਚ ਭਾਈ ਸੁੱਖਾ ਸਿੰਘ ਪੰਥ ਨੂੰ ਸਨਮੁਖ ਹਨ। ਖਾਲਸਾ ਜੀ, ਰਾਜਸੀ ਤਾਕਤ ਮਜ਼ਬੂਤ ਕਰਨ ਤੇ ਮੁਗਲ ਹੱਲਿਆਂ ਦੇ ਟਾਕਰੇ ਲਈ ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਇੱਕ ਕੋਟ ਉਸਾਰਿਆ ਜਾਵੇ। ਸ਼ੇਰ ਭਾਵੇਂ ਸ਼ਿਕਾਰ ਲਈ ਸਾਰੇ ਜੰਗਲ ਵਿੱਚ ਭੌਂਦਾ ਫਿਰੇ, ਪਰ ਮੁੜ ਕੇ ਆਪਣੇ ਘੁਰਨੇ ਵਿੱਚ ਹੀ ਆਉਂਦਾ ਹੈ। ਭਾਈ ਸੁੱਖਾ ਸਿੰਘ ਦੇ ਇਹਨਾਂ ਬੋਲਾਂ ਤੇ ਸਹਿਮਤੀ ਪ੍ਰਗਟਾਉਂਦਿਆਂ ਸਿੰਘਾਂ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਬਾਜਾਂ ਤਾਜਾਂ ਦੇ ਮਾਲਕ ਸੋਢੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਪਰ ਕਿਲ੍ਹਾ ਉਸਾਰਿਆ ਕਿੱਥੇ ਜਾਵੇਗਾ ਜਥੇਦਾਰ ਜੀ? ਸੀਸ ਤਲੀ ਤੇ ਧਰੀ ਫਿਰਦੇ ਸਿਦਕੀ ਸਿੰਘਾਂ ਨੇ ਪੁੱਛਿਆ। ਜੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਤਾਗੇ ਲੜਦੇ ਹੋਏ ਸ਼ਹੀਦੀਆਂ ਪਾਵਾਂਗੇ ਤਾਂ ਮੁੜ-ਮੁੜ ਸਿੱਖਾਂ ਦੇ ਘਰ ਜਨਮ ਪ੍ਰਾਪਤ ਹੋਵੇਗਾ। ਸਾਡੇ ਧੰਨ ਭਾਗ ਹੋਣਗੇ। ਹਰ ਜਨਮ ਬਾਣੀ ਪੜ੍ਹਾਂਗੇ, ਪੰਥ ਦੇ ਚਰਨ ਪਰਸਾਂਗੇ, ਸ਼ਹਾਦਤਾਂ ਪਾਵਾਂਗੇ। ਸੋ ਕਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੀ ਉਸਾਰਿਆ ਜਾਵੇਗਾ। ਭਾਈ ਸੁੱਖਾ ਸਿੰਘ ਬੋਲੇ। ਖਾਲਸਾ ਜੀ, ਪੰਜ ਸਰੋਵਰਾਂ ਦੀ ਇਸ ਪਾਵਨ ਧਰਤੀ ਤੋਂ ਪਵਿੱਤਰ ਹੋਰ ਕਿਹੜੀ ਥਾਂ ਹੋਏਗੀ? ਗੁਰੂ ਪਾਤਸ਼ਾਹ ਦਾ ਫਰਮਾਨ ਵੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਤਾਂ ਕਿ ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਹਰਮੰਦਰ ਹੀ ਸਾਡਾ ਹਰ ਕਾ ਦਵਾਰ ਹੈ। ਸੋ ਹੋਰ ਥਾਂ ਮਰ ਕੇ ਜਾਨ ਕਿਉਂ ਗਵਾਈਏ, ਜਦ ਕਿ ਇੱਥੇ ਸ਼ਹਾਦਤ ਪਾਇਆਂ ਸਾਨੂੰ ਅਕਾਲ ਪੁਰਖ ਜੀ ਦੇ ਬਾਰ ਆਪਣੀ ਪਛਾਣ ਵੀ ਨਹੀਂ ਦੱਸਣੀ ਪਵੇਗੀ। ਸ਼ਹਾਦਤਾਂ ਪਾਈਏ ਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ ਪਾਈਏ, ਜਿਉਂਦੇ ਹੋਏ ਅੰਮ੍ਰਿਤਸਰ ਸਾਹਿਬ ਰਹੀਏ ਤਾਂ ਪਾਤਸ਼ਾਹੀਆਂ ਪ੍ਰਾਪਤ ਹੋਣ। ਸਰਦਾਰ ਜੱਸਾ ਸਿੰਘ ਬੋਲੇ। ਜੀ ਖਾਲਸਾ ਜੀ, ਅਕਾਲ ਪੁਰਖ ਜੀ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਰਹਿਣਾ ਹੀ ਵੱਡੇ ਭਾਗਾਂ ਨਾਲ ਮਿਲਦਾ ਹੈ। ਸ਼ਹੀਦ ਹੋਣਾ ਤਾਂ ਕਿੱਡਾ ਵੱਡਾ ਪੁੰਨ ਹੋਏਗਾ।
ਅੱਜ ਅਸੀਂ ਇੱਕ ਕੌਤਕ ਦੇਖਿਆ ਹੈ। ਨੇੜਲੇ ਜੰਗਲ ਵਿੱਚ ਬੱਕਰੀਆਂ ਚਾਰਦਾ ਇੱਕ ਆਜੜੀ ਇੱਜੜ ਨਾਲ ਅੱਗੇ ਲੰਘ ਗਿਆ ਤੇ ਇੱਕ ਸੂਣ ਵਾਲੀ ਬੱਕਰੀ ਪਿੱਛੇ ਜੰਗਲ ਵਿੱਚ ਹੀ ਰਹਿ ਗਈ। ਉੱਥੇ ਹੀ ਉਹ ਕੁਝ ਚਿਰ ਬਾਅਦ ਸੂ ਪਈ ਤੇ ਦੋ ਮੇਮਣੇ ਦਿੱਤੇ। ਮੇਮਣਿਆਂ ਦੀ ਆਵਾਜ਼ ਸੁਣ ਕੇ ਇੱਕ ਬਘਿਆੜ ਸ਼ਿਕਾਰ ਲਈ ਆ ਗਿਆ। ਪਤਾ ਨਹੀਂ ਇੰਨੀ ਤਾਕਤ ਕਿੱਥੋਂ ਆਈ ਕਿ ਉਹ ਬੱਕਰੀ ਆਪਣੇ ਮੇਮਣਿਆਂ ਤੇ ਬਘਿਆੜ ਦੇ ਵਿਚਾਲੇ ਚਟਾਨ ਬਣ ਕੇ ਖਲੋ ਗਈ। ਇਹ ਤਾਂ ਐਸੀ ਧਰਤੀ ਹੈ ਕਿ ਬੱਕਰੀਆਂ ਨੂੰ ਬਘਿਆੜਾਂ ਅੱਗੇ ਖੜ੍ਹਾ ਕਰ ਦੇਵੇ, ਇੱਕ ਸਿੰਘ ਬੋਲਿਆ। ਕੁਝ ਨਵੇਂ ਸਜੇ ਸਿੰਘਾਂ ਨੇ ਉਸ ਦੀ ਗੱਲ ਹਾਸੇ ਪਾ ਲਈ, ਪਰ ਸਿਆਣੇ ਸਿੰਘਾਂ ਨੇ ਉਹਨਾਂ ਨੂੰ ਟੋਕਿਆ ਕਿ ਕਿਸੇ ਦੀ ਭਾਵਨਾ ਦਾ ਮਖੌਲ ਉਡਾਉਣ ਵਾਲੇ ਇੱਕ ਦਿਨ ਖੁਦ ਮਖੌਲ ਬਣ ਜਾਂਦੇ ਹਨ। ਖਾਲਸਾ ਜੀ, ਖਾਲਸੇ ਦਾ ਨਿਸ਼ਚਾ ਸਤਿਗੁਰਾਂ ਦੇ ਚਰਨਾਂ ਤੇ ਹੈ। ਬੇਸ਼ੱਕ ਭੁੱਖੇ ਬਘਿਆੜ ਸ਼ਿਕਾਰ ਲਈ ਸ਼ਹਿ ਲਾਈ ਬੈਠੇ ਹਨ, ਪਰ ਗੁਰੂ ਕੇ ਬਾਜਾਂ ਦੀ ਨਜ਼ਰ ਤੋਂ ਬਚਣਾ ਔਖਾ ਕੰਮ ਹੈ। ਅਸੀਂ ਸਤਿਗੁਰਾਂ ਦੀ ਓਟ ਤਕਾਈਏ ਤੇ ਕਿਲ੍ਹਾ ਉਸਾਰਨਾ ਸ਼ੁਰੂ ਕਰੀਏ, ਨਵਾਬ ਕਪੂਰ ਸਿੰਘ ਬੋਲੇ। ਅਰਦਾਸ ਕੀਤੀ ਗਈ। ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਬਣਾਈ ਗਈ ਖੂਹੀ ਨੂੰ ਵਿਚਾਲੇ ਰੱਖ ਕੇ ਨੀਂਹ ਰੱਖੀ ਗਈ। ਇੱਕ ਸਿੰਘ ਨੇ ਇੱਟ ਰੱਖਣ ਲੱਗਿਆਂ ਸ਼ਬਦ ਪੜ੍ਹਿਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ, ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਸਿੰਘਾਂ ਕਿਲ੍ਹਾ ਉਸਾਰਨਾ ਸ਼ੁਰੂ ਕੀਤਾ। ਪੰਥ ਦੀ ਇਹ ਖੂਬਸੂਰਤੀ ਹੈ ਕਿ ਸਭ ਜਾਤਾਂ ਪਾਤਾਂ ਦੇ ਸਿੰਘ ਪੰਥ ਦੇ ਨਿਸ਼ਾਨ ਹੇਠ ਇਕੱਤਰ ਹਨ। ਹਰ ਤਰ੍ਹਾਂ ਦੀ ਕਿਰਤ ਦੇ ਮਾਹਰ ਕਾਰੀਗਰ ਸਿੰਘ ਸਜ ਕੇ ਪੰਥ ਸੇਵਾ ਵਿੱਚ ਤਤਪਰ ਹਨ। ਹੁਣ ਜਦ ਕਿਲ੍ਹਾ ਉਸਾਰਨ ਦਾ ਵੇਲਾ ਆਇਆ ਤਾਂ ਉਹੀ ਸਿੰਘ ਆਪ ਹੀ ਰਾਜ ਮਿਸਤਰੀ ਹਨ ਤੇ ਆਪ ਹੀ ਮਜ਼ਦੂਰ। ਪੰਥ ਸੇਵਾ ਹਿੱਤ ਸਭ ਨੇ ਆਪੋ ਆਪਣੀ ਸੇਵਾ ਵਿੱਚ ਮੋਰਚੇ ਮੱਲ ਲਏ ਹਨ। ਦਿਲਾਂ ਦੇ ਸੂਰਮੇ ਛੋਟੇ ਭੁਝੰਗੀਆਂ ਨੂੰ ਤਾਂ ਮਾਨੋ ਚਾਅ ਚੜ੍ਹਿਆ ਹੋਇਆ ਹੈ। ਉਹ ਇਸ ਤਰ੍ਹਾਂ ਭੱਜ ਭੱਜ ਕੇ ਸੇਵਾ ਕਰ ਰਹੇ ਹਨ ਜਿਵੇਂ ਦੁਨਿਆਵੀ ਬਾਲ ਵਿਆਹਾਂ ਵਿੱਚ ਭੱਜੇ ਫਿਰਦੇ ਹੁੰਦੇ ਹਨ। ਵੱਡਿਆਂ ਦੇ ਹੌਲੀ ਭੁਝੰਗੀਓ ਹੌਲੀ ਕਹਿਣ ਤੇ ਵੀ ਭੁਝੰਗੀਆਂ ਦੀ ਰਫ਼ਤਾਰ ਵਿੱਚ ਕਮੀ ਨਹੀਂ ਆਉਂਦੀ। ਦਿੱਲੀ ਦਾ ਵਸਨੀਕ ਇੱਕ ਹਿੰਦੂ ਵਪਾਰੀ ਕਿਸੇ ਭੁਝੰਗੀ ਨੂੰ ਪੁੱਛਦਾ ਹੈ, ਐਸਾ ਕੀ ਕਰ ਰਹੇ ਹੋ ਤੁਸੀਂ ਜੋ ਇੰਨੀ ਕਾਹਲੀ ਵਿੱਚ ਵੀ ਪ੍ਰਸੰਨਤਾ ਵਿੱਚ ਹੋ? ਅਸੀਂ ਪੰਥ ਦਾ ਕਿਲ੍ਹਾ ਉਸਾਰ ਰਹੇ ਹਾਂ। ਕੀ ਕਰੋਗੇ ਕਿਲ੍ਹਾ ਉਸਾਰ ਕੇ? ਪੰਥ ਇਕੱਠਾ ਹੋ ਕੇ ਵੈਰੀਆਂ ਨਾਲ ਟਾਕਰਾ ਕਰੇਗਾ। ਫੇਰ ਕੀ, ਜਾਂ ਪਾਤਸ਼ਾਹੀ ਜਾਂ ਸ਼ਹਾਦਤ, ਸਾਡੇ ਤਾਂ ਦੋਵੇਂ ਹੱਥੀਂ ਲੱਡੂ ਹੈ। ਤੇ ਭੁਝੰਗੀ ਇੰਨਾ ਕਹਿ ਕੇ ਸੇਵਾ ਵਿੱਚ ਜੁਟ ਗਿਆ। ਹਿੰਦੂ ਵਪਾਰੀ ਖਲੋਤਾ ਸੋਚ ਰਿਹਾ ਹੈ, ਕੈਸੀਆਂ ਸਿਦਕੀ ਮਾਵਾਂ ਦੀਆਂ ਗਰਭਾਂ ਵਿੱਚੋਂ ਜਾਏ ਨੇ ਇਹ ਬੱਚੇ। ਆਖਰ ਦੁਨਿਆਵੀ ਮਾਵਾਂ ਨਾਲੋਂ ਐਸਾ ਕੀ ਵੱਖਰਾ ਕਰਦੀਆਂ ਹਨ ਇਹਨਾਂ ਦੀਆਂ ਮਾਵਾਂ ਕਿ ਇਹਨਾਂ ਦੇ ਬਾਲਾਂ ਨੂੰ ਮਰਨ ਦਾ ਵੀ ਚਾਅ ਚੜ੍ਹਿਆ ਰਹਿੰਦਾ ਹੈ। ਸੁਆਰਥਾਂ ਨਾਲ ਭਰੇ ਦੌਰ ਵਿੱਚ ਕਿਵੇਂ ਇਹਨਾਂ ਬਾਲਾਂ ਲਈ ਸਿਰਫ ਪੰਥ ਹੀ ਪ੍ਰਥਮ ਹੈ।
ਉਹ ਖਲੋਤਾ ਆਪਣੇ ਅੰਦਰ ਉੱਠ ਰਹੇ ਇਹਨਾਂ ਸਵਾਲਾਂ ਨਾਲ ਜੂਝ ਹੀ ਰਿਹਾ ਸੀ ਕਿ ਸਿਰ ਤੇ ਗਾਰੇ ਦਾ ਭਰਿਆ ਬੱਠਲ ਚੁੱਕੀ ਤੁਰੀ ਜਾਂਦੀ ਇੱਕ ਗਰਭਵਤੀ ਸਿੱਖ ਮਾਂ ਉਸ ਕੋਲੋਂ ਲੰਘੀ। ਉਸ ਮਾਂ ਦਾ ਇੱਕ ਹੱਥ ਬੱਠਲ ਨੂੰ ਸੀ ਤੇ ਦੂਜਾ ਆਪਣੇ ਢਿੱਡ ਉੱਤੇ, ਤੇ ਉਹ ਪੜ੍ਹ ਰਹੀ ਸੀ, ਸਮਰ ਸਾਮੂਹੇ ਸੀਸ ਤੋ ਪਾਹਿ ਚੜਾਵੈ, ਮਹਾਭੂਪ ਹੋਵੈ ਅਵਤਰੈ ਰਾਜ ਪਾਵੈ, ਮਹਾਭਾਵ ਸੋ ਜੋ ਕਰੈ ਤੋਰ ਪੂਜੰ, ਸਮਰ ਜੀਤ ਕੈ ਸੂਰ ਹੋਵੈ ਹੈ ਅਦੂਜੰ। ਕਿਸੇ ਹੋਰ ਦੁਨੀਆ ਦੇ ਵਾਸੀ ਨੇ ਇਹ ਲੋਕ, ਕਹਿੰਦਾ ਹੋਇਆ ਵਪਾਰੀ ਅੱਗੇ ਚਲਾ ਗਿਆ। ਪੰਥ ਦੇ ਕਿਸੇ ਵੀ ਕਾਰਜ ਵਿੱਚ ਆਲਸ ਤਾਂ ਹੈ ਹੀ ਨਹੀਂ। ਅੰਮ੍ਰਿਤ ਵੇਲਾ ਹੋਵੇ ਭਾਵੇਂ ਜੰਗ ਦਾ ਮੈਦਾਨ, ਤੇ ਹੁਣ ਭਾਵੇਂ ਕਿਲ੍ਹੇ ਦੀ ਸੇਵਾ। ਕਿਲ੍ਹੇ ਦੀਆਂ ਚਾਰੇ ਬਾਹੀਆਂ ਇੰਨੀ ਛੇਤੀ ਨੇਪਰੇ ਚੜ੍ਹ ਜਾਣ ਕਰਕੇ ਸਰਦਾਰ ਜੱਸਾ ਸਿੰਘ ਗਾਰੇ ਵਾਲਾ ਹੱਥ ਝਾੜਦਿਆਂ ਬੋਲੇ। ਅਸਲ ਵਿੱਚ ਸਿੰਘਾਂ ਨੇ ਸਾਰੀਆਂ ਕੰਧਾਂ ਇਕੱਠੀਆਂ ਹੀ ਉਸਾਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਸੋ ਜਿਸ ਕੰਮ ਨੂੰ 4 ਦਿਨ ਲੱਗਣੇ ਸਨ, ਇੱਕ ਦਿਨ ਵਿੱਚ ਹੀ ਹੋ ਗਿਆ। 500 ਦੇ 500 ਸਿੰਘ ਸੇਵਾ ਵਿੱਚ ਡਟੇ ਹੋਏ ਸਨ। ਲੰਗਰ ਵਾਲੇ ਸਿੰਘਾਂ ਨੇ ਆਪਣੀਆਂ ਸੇਵਾਵਾਂ ਲਈ ਤਵੀਆਂ ਚਾੜ੍ਹੀਆਂ ਹੋਈਆਂ ਸਨ। ਭਾਈ ਸਾਹਿਬ, ਕਿਰਪਾ ਕਰਕੇ ਭਾਈ ਮੰਝ ਜੀ ਵਾਲੀ ਸਾਖੀ ਦੁਬਾਰਾ ਸੁਣਾਓ, ਇੱਕ ਭੁਜੰਗੀ ਲੱਕੜਾਂ ਦੀ ਪੰਡ ਸੁੱਟਦਾ ਲਾਂਗਰੀ ਭਾਈ ਹਰੀ ਸਿੰਘ ਨੂੰ ਕਹਿਣ ਲੱਗਾ। ਉਹਨਾਂ ਲੱਕੜਾਂ ਚੁੱਲ੍ਹੇ ਵਿੱਚ ਅੱਗੇ ਕਰਦਿਆਂ ਸਾਖੀ ਸ਼ੁਰੂ ਕੀਤੀ। ਕਹਿੰਦੇ, ਮਹਾਰਾਜ ਸਿੱਖੀ ਲੋਚਦਾ, ਜੇ ਮੇਰੀ ਝੋਲੀ ਵੀ ਪਾ ਦਿਓ ਤਾਂ। ਸੁਖਮਣੀ ਦੇ ਦਾਤੇ ਬੋਲੇ, ਪੁਰਖਾ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਮਨ ਦੇ ਮੈਦਾਨ ਚੋਂ ਕਬਰਾਂ ਢਾਹ ਕੇ ਆ। ਹੱਥ ਦੋ ਹੀ ਨੇ ਤੇ ਉਹਨਾਂ ਵਿੱਚ ਤੂੰ ਕੋਈ ਹੋਰ ਪੱਲੇ ਫੜੀ ਬੈਠਾ ਹੈ। ਬਾਕੀ ਲੜ ਛੱਡ ਤੇ ਹੱਥ ਖਾਲੀ ਕਰ, ਤਾਂ ਹੀ ਅਕਾਲ ਦਾ ਲੜ ਫੜਿਆ ਜਾਏਗਾ। ਤੇ ਉਹ ਤੁਰ ਪਏ। ਹੁਣ ਸਿੱਖੀ ਝੋਲੀ ਪਵਾਉਣੀ ਸੀ ਤਾਂ ਪਹਿਲਾਂ ਤੋਂ ਹੀ ਭਰੀ ਹੋਈ ਝੋਲੀ ਖਾਲੀ ਵੀ ਤਾਂ ਕਰਨੀ ਪੈਣੀ ਸੀ। ਇੱਟਾਂ, ਮਿੱਟੀ, ਗਾਰੇ ਦੀਆਂ ਕਬਰਾਂ ਦੇ ਨਾਲ-ਨਾਲ ਮਨ ਵਿੱਚ ਉਸਰੀਆਂ ਕਬਰਾਂ ਵੀ ਢਾਈਆਂ। ਗੁਰੂ ਘਰ ਦੀ ਸੇਵਾ ਆਰੰਭ ਕੀਤੀ। ਗੁਰੂ ਕਿਆਂ ਲੰਗਰਾਂ ਲਈ ਸੁਲਤਾਨਵਿੰਡ ਦੇ ਜੰਗਲਾਂ ਚੋਂ ਲੱਕੜਾਂ ਇਕੱਤਰ ਕਰਦੇ ਸਨ। ਲੱਕੜਾਂ ਦੀ ਪੰਡ ਸਿਰ ਤੇ ਹੈ, ਮੂਸਲੇਧਾਰ ਮੀਂਹ ਤੇ ਝੱਖੜ ਅੱਗੇ ਖਲੋਤਾ ਹੈ। ਸਤਿਗੁਰਾਂ ਦਾ ਧਿਆਨ ਕਰਕੇ ਗੁਰੂ ਕਾ ਸਿੱਖ ਪੰਡ ਨੂੰ ਕੱਸ ਕੇ ਫੜਦਿਆਂ ਤੂਫਾਨ ਨਾਲ ਮੱਥਾ ਲਾਉਣ ਲਈ ਤੁਰ ਪਿਆ ਹੈ। ਲੰਗਰਾਂ ਦੇ ਕੜਾਹਿਆਂ ਹੇਠ ਕੁਰਬਾਨ ਹੋ ਕੇ ਮੁਕਤ ਹੋ ਜਾਣ ਲਈ ਲੱਕੜਾਂ ਵੀ ਕਾਹਲੀਆਂ ਹਨ। ਹੋਰ ਉਹਨਾਂ ਕੋਲ ਗੁਰੂ ਤੋਂ ਕੁਰਬਾਨ ਹੋਣ ਲਈ ਹੈ ਵੀ ਕੀ ਆਪਣੇ ਆਪੇ ਤੋਂ ਬਿਨਾਂ। ਸਾਡੀ ਟੇਕ ਤੇਰੇ ਤੇ ਹੈ ਗੁਰੂ ਕਿਆ ਸਿੱਖਾ, ਅਸੀਂ ਮੁਕਤ ਹੋਣਾ ਹੈ ਜਾਂ ਅੱਜ ਇਸ ਮੀਂਹ ਵਿੱਚ ਹੜ੍ਹ ਜਾਣਾ ਹੈ, ਇਹ ਤੇਰੇ ਹੱਥ ਹੈ। ਸਾਨੂੰ ਅੱਜ ਤੇਰੇ ਸਿਦਕ ਦੀ ਲੋੜ ਹੈ। ਮਸਾਂ ਅੱਜ ਸਾਡੀ ਮਿੱਤ ਆਈ ਹੈ ਗੁਰੂ ਕੇ ਲੰਗਰਾਂ ਦੀ ਸੇਵਾ ਲੁੱਟਣ ਦੀ। ਆਸ ਹੈ ਤੂੰ ਸਾਨੂੰ ਮੰਜ਼ਿਲ ਤੇ ਜ਼ਰੂਰ ਪਹੁੰਚਾਏਂਗਾ। ਪੰਡ ਵਿੱਚੋਂ ਲੱਕੜਾਂ ਬੋਲ ਰਹੀਆਂ ਸਨ। ਸਤਿਗੁਰੂ ਮਿਹਰ ਕਰਨ, ਤੁਸੀਂ ਜ਼ਰੂਰ ਪਹੁੰਚੋਗੀਆਂ, ਭਾਈ ਮੰਝ ਜੀ ਨੇ ਜਵਾਬ ਦਿੱਤਾ। ਤੇ ਇੰਨੇ ਨੂੰ ਤੂਫਾਨ ਨੇ ਇੱਕ ਹੋਰ ਹੱਲਾ ਕੀਤਾ ਤੇ ਉਹ ਖੂਹ ਵਿੱਚ ਡਿੱਗ ਪਏ। ਗਲ ਗਲ ਪਾਣੀ, ਸਿਰ ਉੱਤੇ ਪੰਡ। ਮੈਨੂੰ ਡਰ ਹੈ ਕਿ ਕਿਤੇ ਤੁਸੀਂ ਗਿੱਲੀਆਂ ਨਾ ਹੋ ਜਾਓ, ਭਾਈ ਸਾਹਿਬ ਬੋਲੇ। ਗਿੱਲੀਆਂ ਸੁੱਕੀਆਂ ਦਾ ਫਿਕਰ ਆਮ ਚੁੱਲ੍ਹਿਆਂ 'ਚ ਹੁੰਦਾ ਹੈ ਗੁਰੂ ਕਿਆ ਸਿੱਖਾ। ਸਤਿਗੁਰੂ ਦੇ ਲੰਗਰਾਂ ਦੇ ਚੁੱਲ੍ਹੇ ਭਉ ਤੇ ਭਾਉ ਨਾਲ ਬਲਦੇ ਹਨ। ਉਸ ਦੀਆਂ ਨਜ਼ਰਾਂ ਪਲਾਂ ਵਿੱਚ ਸੁੱਕਿਆਂ ਨੂੰ ਹਰੇ ਤੇ ਹਰਿਆਂ ਤੇ ਗਿੱਲਿਆਂ ਨੂੰ ਸੁੱਕੇ ਕਰ ਦਿੰਦੀਆਂ ਹਨ।
ਪਰ ਭਾਈ ਸਾਹਿਬ ਖੂਹ ਦੇ ਪਾਣੀ ਤੋਂ ਲੱਕੜਾਂ ਨੂੰ ਫਿਰ ਵੀ ਬਚਾ ਕੇ ਰੱਖ ਰਹੇ ਹਨ। ਝੱਖੜ ਝਾਂਗੀ ਮੀਂਹੂ ਵਰਸੈ, ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਭਾਈ ਮੰਝ ਜੀ ਸ਼ਬਦ ਗਾ ਰਹੇ ਸਨ। ਉਹਨਾਂ ਨੂੰ ਢੂੰਡਣ ਤੁਰੇ ਕੁਝ ਸਿੱਖਾਂ ਨੂੰ ਉਹਨਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਰੱਸੇ ਦਾ ਪ੍ਰਬੰਧ ਕਰਨ ਜਾਂਦੇ ਹਨ ਤੇ ਗੁਰਦਰਬਾਰ ਵਿੱਚ ਵੀ ਖਬਰ ਪਹੁੰਚ ਜਾਂਦੀ ਹੈ। ਸਤਿਗੁਰੂ ਆਪ ਸੰਗਤ ਦੇ ਨਾਲ ਆਉਂਦੇ ਹਨ। ਰੱਸਾ ਲਮਕਾਇਆ ਜਾਂਦਾ ਹੈ ਤੇ ਹੇਠਾਂ ਖਲੋਤਾ ਗੁਰੂ ਕਾ ਲਾਲ ਰੱਸੇ ਨਾਲ ਲੱਕੜਾਂ ਬੰਨ੍ਹ ਦਿੰਦਾ ਹੈ। ਦੂਜੀ ਵਾਰ ਰੱਸਾ ਲਮਕਾ ਕੇ ਉਸ ਨੂੰ ਬਾਹਰ ਕੱਢਿਆ ਗਿਆ ਤਾਂ ਉਹ ਬਾਹਰ ਨਿਕਲਦਾ ਹੀ ਗੁਰੂ ਕੇ ਚਰਨਾਂ ਵਿੱਚ ਢਹਿ ਪਿਆ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈਂ ਸੋ ਖਾਈ, ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਹਿਉ ਵਡਿਆਈ। ਮਾਫੀ ਦਿਓ ਸਤਿਗੁਰੂ, ਲੰਗਰ ਨੂੰ ਮੇਰੇ ਕਰਕੇ ਦੇਰੀ ਹੋ ਗਈ। ਅੱਖਾਂ ਵਿੱਚੋਂ ਨੀਰ ਵਹਾਉਂਦੇ ਭਾਈ ਮੰਝ ਜੀ ਬੋਲੇ, ਅਸੀਂ ਤੇਰੇ ਤੇ ਤਰੁੱਠੇ ਹਾਂ ਪੁਰਖਾ। ਸਤਿਗੁਰਾਂ ਭਾਈ ਮੰਝ ਜੀ ਨੂੰ ਉਠਾਉਂਦਿਆਂ ਕਿਹਾ, ਆਪ ਜੀ ਰਹਿਮਤਾਂ ਕਰਨ ਵਾਲੇ ਹੋ, ਕੀ ਲੋਚਾ ਹੈ, ਨਿਸੰਗ ਦੱਸ। ਮਹਾਰਾਜ ਫੇਰ ਬੋਲੇ, ਆਪ ਬਿਹਤਰ ਜਾਣਦੇ ਹੋ ਸਤਿਗੁਰੂ, ਮੰਗ ਅੱਜ ਵੀ ਉਹ ਹੈ, ਸਿੱਖੀ ਬਖਸ਼ ਦਿਓ, ਕਿਣਕੇ ਮਾਤਰ ਹੀ ਬਖਸ਼ ਦਿਓ। ਅੱਖਾਂ ਭਰਦਿਆਂ ਭਾਈ ਸਾਹਿਬ ਬੋਲੇ, ਸਿੱਖੀ ਬਖਸ਼ੀ ਨਹੀਂ ਜਾਂਦੀ ਪੁਰਖਾ, ਤੇਰੇ ਜਿਹੇ ਸਿੱਖ ਸਿੱਖੀ ਕਮਾਉਂਦੇ ਹਨ, ਅੱਜ ਤੂੰ ਸਿੱਖੀ ਕਮਾ ਲਈ ਹੈ। ਇੰਨਾ ਕਹਿੰਦਿਆਂ ਸਤਿਗੁਰੂ ਫੇਰ ਬੋਲੇ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਗੁਰੂ ਦੀ ਨਜ਼ਰ, ਗੁਰੂ ਦੀ ਉਂਗਲ, ਇਸ਼ਾਰਾ ਜਿਸ ਸਿੱਖ ਵੱਲ ਹੋ ਗਿਆ ਉਸ ਦੀਆਂ ਕੁਲਾਂ ਤਰ ਗਈਆਂ। ਸੋਚੋ ਕਿੰਨੇ ਕੁ ਸਿੱਖ ਹੋਣਗੇ ਜਿਨ੍ਹਾਂ ਦੇ ਸਤਿਗੁਰਾਂ ਨੇ ਨਾਮ ਲਏ ਹੋਣਗੇ। ਲਾਂਗਰੀ ਭਾਈ ਹਰੀ ਸਿੰਘ ਸਾਖੀ ਸਮਾਪਤ ਕਰਦਿਆਂ ਬੋਲੇ, ਧੰਨ ਧੰਨ ਭਾਈ ਮੰਝ ਜੀ ਕਹਿੰਦਾ ਭੁਝੰਗੀ ਲੱਕੜਾਂ ਦੀ ਹੋਰ ਪੰਡ ਲੈਣ ਲਈ ਤੁਰ ਪਿਆ। ਸਿੰਘਾਂ ਨੇ ਕਿਲ੍ਹੇ ਦੇ ਚਾਰ ਵੱਡੇ ਬੁਰਜ ਉਸਾਰ ਲਏ। ਇੱਕ ਵੱਡਾ ਮੁੱਖ ਦਰਵਾਜ਼ਾ ਹੈ ਤੇ ਕੁਝ ਛੋਟੇ ਗੁਪਤ ਦਰਵਾਜ਼ੇ ਵੀ ਰੱਖੇ ਗਏ। ਕਿਲ੍ਹੇ ਦੇ ਬਾਹਰ ਇੱਕ ਵੱਡੀ ਖਾਈ ਵੀ ਬਣਾਈ ਗਈ ਜਿਸ ਵਿੱਚ ਪਾਣੀ ਭਰਿਆ ਗਿਆ। ਬਾਹਰ ਬਣਾਈ ਗਈ ਇਸੇ ਰੌਣੀ ਜਾਂ ਖਾਈ ਕਰਕੇ ਹੀ ਇਸ ਕਿਲ੍ਹੇ ਦਾ ਨਾਮ ਰਾਮ ਰੌਣੀ ਪਿਆ। ਇਹੀ ਉਹ ਥਾਂ ਹੈ ਜਿੱਥੇ ਸਿੰਘਾਂ ਨੇ ਜੂਝ ਕੇ ਸ਼ਹੀਦ ਹੋਣ ਦਾ ਟੀਚਾ ਮਿੱਥਿਆ ਹੈ। ਬਾਹਰੋਂ ਆਉਣ ਵਾਲੇ ਸਿੰਘਾਂ ਨੂੰ ਜੋ ਕੁਝ ਵੀ ਮਿਲਿਆ ਉਹ ਕਿਲ੍ਹੇ ਵਿੱਚ ਲਿਆ ਕੇ ਪੰਥ ਦੀ ਭੇਟ ਕਰ ਰਹੇ ਹਨ। ਦਿਨ ਰਾਤ ਇੱਕ ਕਰਕੇ ਸਿੰਘਾਂ ਨੇ ਰਾਮ ਰੌਣੀ ਕਿਲ੍ਹਾ ਉਸਾਰ ਲਿਆ ਹੈ। 500 ਸਿੰਘਾਂ ਦੇ ਰੁਕਣ ਦੀ ਥਾਂ ਕਿਲ੍ਹੇ ਵਿੱਚ ਹੈ। ਬੁਰਜਾਂ ਵਿੱਚ ਬੈਠੇ ਸਿੰਘਾਂ ਨੇ ਜੈਕਾਰੇ ਗਜਾਏ। ਮੁਗਲਾਂ ਦੇ ਸ਼ਾਹੀ ਕਿਲ੍ਹਿਆਂ ਦੀਆਂ ਕੰਧਾਂ ਕੰਬਣ ਲੱਗੀਆਂ। ਸਿੰਘਾਂ ਵੱਲੋਂ ਉਸਾਰੇ ਜਾ ਰਹੇ ਕਿਲ੍ਹੇ ਦੀ ਸੂਹ ਕਿਉਂਕਿ ਲਾਹੌਰ ਦੀਆਂ ਗਲੀਆਂ ਤੱਕ ਵੀ ਪੁੱਜ ਗਈ ਸੀ, ਸੋ ਸਾਰੇ ਸਿੰਘ ਮੁਕਾਬਲੇ ਲਈ ਆਪੋ ਆਪਣੇ ਮੋਰਚੇ ਮੱਲ ਕੇ ਬੈਠ ਗਏ ਹਨ। ਸਭ ਨੇ ਸ਼ਹਾਦਤ ਪਾਉਣ ਦਾ ਪ੍ਰਣ ਕਰ ਲਿਆ ਹੈ। ਸਿੰਘਾਂ ਨੇ ਰਾਮਸਰ ਕੋਲ ਕਿਲ੍ਹਾ ਉਸਾਰ ਲਿਆ ਹੈ ਹਜ਼ੂਰ, ਇੱਕ ਸੂਹੀਏ ਨੇ ਮੀਰ ਮੰਨੂ ਨੂੰ ਜਾ ਦੱਸਿਆ। ਕਿਲ੍ਹਾ ਕਾਹਦਾ, ਚਾਰ ਕੱਚੀਆਂ ਕੰਧਾਂ ਕੱਢੀਆਂ ਨੇ ਹਜ਼ੂਰ ਆਪਣੇ ਰਹਿਣ ਲਈ, ਦੀਵਾਨ ਕੌੜਾ ਮੱਲ ਨੇ ਮੌਕਾ ਸੰਭਾਲਿਆ।
ਪਰ ਜਿਨ੍ਹਾਂ ਨੇ ਜੰਗਲਾਂ ਵਿੱਚ ਰਹਿੰਦਿਆਂ ਹਕੂਮਤ ਦੇ ਨੱਕ ਵਿੱਚ ਦਮ ਕਰੀ ਰੱਖਿਆ ਹੈ, ਹੁਣ ਜਦ ਬਾਹਰ ਆ ਗਏ ਹਨ ਤਾਂ ਭਲੀ ਨਹੀਂ ਗੁਜ਼ਾਰਨਗੇ। ਰਾਜ ਭਾਗ ਕੋਲ ਨਹੀਂ ਹੈ ਕੋਈ ਤੇ ਕਿਲ੍ਹੇ ਉਸਾਰ ਰਹੇ ਹਨ। ਅਸੀਂ ਕਾਹਦੇ ਬਰਦਾਸ਼ਤ ਕਰਾਂਗੇ ਕਿ ਸਾਡੀ ਸਲਤਨਤ ਵਿੱਚ, ਸਾਡੀਆਂ ਹੱਦਾਂ ਵਿੱਚ ਕੋਈ ਹੋਰ ਕਿਲ੍ਹਾ ਉਸਾਰ ਲਵੇ। ਹੁਣ ਮੀਰ ਮੰਨੂ ਇਹ ਕਿੱਥੋਂ ਜਾਣੇ ਕਿ ਸਿੰਘ ਤਾਂ ਜੰਮੇ ਹੀ ਬਾਦਸ਼ਾਹ ਹਨ, ਉਹ ਤਾਂ ਘੋੜਿਆਂ ਤੇ ਬੈਠੇ ਵੀ ਪਾਤਸ਼ਾਹ ਹੀ ਹਨ। ਪਰ ਜਦ ਕੋਈ ਬਗਾਵਤ ਕਰਨਗੇ ਤਾਂ ਦੇਖ ਲਵਾਂਗੇ ਸੂਬੇਦਾਰ ਸਾਹਿਬ, ਐਵੇਂ ਕਿਉਂ ਬੈਠਿਆਂ ਨੂੰ ਛੇੜਨਾ। ਦੀਵਾਨ ਸਾਹਿਬ ਨੇ ਗੱਲ ਫੇਰ ਦੱਬਣੀ ਚਾਹੀ। ਨਹੀਂ ਨਹੀਂ, ਅਦੀਨਾ ਬੇਗ ਨੂੰ ਬੁਲਾਵਾ ਭੇਜੋ ਤੇ ਫੌਜ ਤਿਆਰ ਕਰੋ ਤੁਰੰਤ। ਮੀਰ ਮੰਨੂ ਨੇ ਅਦੀਨਾ ਬੇਗ ਦੀ ਅਗਵਾਈ ਵਿੱਚ ਸਦੀਕ ਅਲੀ ਤੇ ਦੀਵਾਨ ਕੌੜਾ ਮੱਲ ਨੂੰ ਅੰਮ੍ਰਿਤਸਰ ਵੱਲ ਕਿਲ੍ਹੇ ਨੂੰ ਘੇਰਾ ਪਾਉਣ ਲਈ ਤੋਰਿਆ। ਕੁਝ ਪਹਾੜੀ ਰਾਜਿਆਂ ਨੂੰ ਵੀ ਮਦਦ ਲਈ ਬੁਲਾ ਲਿਆ ਗਿਆ। ਦੁਆਬੇ ਦੇ ਸੂਬੇਦਾਰ ਅਦੀਨਾ ਬੇਗ ਨੇ ਸੋਚਿਆ ਕਿ ਹਮਲਾ ਕਰਨ ਤੋਂ ਪਹਿਲਾਂ ਕਿਉਂ ਨਾ ਸਿੰਘਾਂ ਨਾਲ ਗੱਲਬਾਤ ਕਰਕੇ ਦੇਖੀ ਜਾਏ। ਇੱਕ ਤਾਂ ਉਹ ਸਿਰਲੱਥ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਂਤ ਜਾਣੂ ਸੀ ਤੇ ਦੂਜਾ ਉਹ ਬਿਨਾਂ ਜੰਗ ਦੇ ਹੱਲ ਨਿਕਲ ਜਾਣ ਵਿੱਚ ਹੀ ਦੋਹਾਂ ਧਿਰਾਂ ਦੀ ਭਲਾਈ ਮੰਨਦਾ ਸੀ। ਉਸ ਨੇ ਸੁਨੇਹਾ ਦੇ ਕੇ ਸਰਦਾਰ ਜੱਸਾ ਸਿੰਘ ਕੋਲ ਆਪਣੇ ਆਦਮੀ ਭੇਜੇ। ਸੁਨੇਹਾ ਇਹ ਸੀ: ਸਤਿਕਾਰਯੋਗ ਸਰਦਾਰ ਜੱਸਾ ਸਿੰਘ ਜੀ, ਖਾਲਸੇ ਦੇ ਜੁਝਾਰੂਪੁਣੇ ਤੋਂ ਹਕੂਮਤ ਚੰਗੀ ਤਰ੍ਹਾਂ ਜਾਣੂ ਹੈ ਤੇ ਸਾਡੇ ਜੰਗਜੂ ਸੁਭਾਅ ਨਾਲ ਵੀ ਤੁਸੀਂ ਵਾਕਫ ਹੀ ਹੋ। ਜੇ ਤੁਸੀਂ ਮੁਲਕ ਚਾਹੁੰਦੇ ਹੋ ਤਾਂ ਉਹ ਵੀ ਲਾਹੌਰੋਂ ਲਿਖਵਾ ਕੇ ਭੇਜ ਸਕਦਾ ਹਾਂ। ਦੋ ਬਹਾਦਰ ਕੌਮਾਂ ਜੰਗ ਵਿੱਚ ਇੱਕ ਦੂਜੇ ਦਾ ਨੁਕਸਾਨ ਕਰਨ, ਇਸ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਕਿ ਮੁਲਾਕਾਤ ਕਰਕੇ ਕਿਉਂ ਨਾ ਮਸਲਾ ਗੱਲਬਾਤ ਰਾਹੀਂ ਸੁਲਝਾ ਲਿਆ ਜਾਏ। ਇਹ ਗੱਲ ਦੋਹਾਂ ਧਿਰਾਂ ਦੇ ਪੱਖ ਵਿੱਚ ਹੈ। ਸੁਨੇਹਾ ਸੁਣ ਕੇ ਸਰਦਾਰ ਜੱਸਾ ਸਿੰਘ ਨੇ ਜਵਾਬ ਭੇਜਿਆ, ਯੋਧਿਆਂ ਦੀਆਂ ਮੁਲਾਕਾਤਾਂ ਜੰਗ ਦੇ ਮੈਦਾਨ ਵਿੱਚ ਹੀ ਹੁੰਦੀਆਂ ਸੋਭਦੀਆਂ ਨੇ ਅਦੀਨਾ ਬੇਗ। ਮਹਿਲਾਂ ਵਿੱਚ ਬੈਠ ਕੇ ਤਾਂ ਸਮਝੌਤੇ ਕੀਤੇ ਜਾਂਦੇ ਹਨ, ਫੈਸਲੇ ਕਰਨ ਲਈ ਤਾਂ ਲਹੂ ਵਹਾਉਣਾ ਪੈਂਦਾ ਹੈ। ਕਿਰਪਾਨਾਂ ਦੀ ਟਣਕਾਰ ਹੀ ਸਾਡੀ ਗੱਲਬਾਤ ਹੈ। ਤੁਹਾਨੂੰ ਚਾਲਾਂ ਚੱਲਣੀਆਂ ਆਉਂਦੀਆਂ ਹਨ ਤੇ ਸਾਨੂੰ ਜੰਗ ਲੜਨੀ। ਮੌਤ ਵਰਨ ਲਈ ਘੋੜਿਆਂ ਉੱਤੇ ਬੈਠੇ ਤਿਆਰ ਬਰ ਤਿਆਰ ਸੂਰਮਿਆਂ ਨਾਲ ਸੁਲ੍ਹਾ ਦੀਆਂ ਗੱਲਾਂ ਨਹੀਂ ਕਰੀਦੀਆਂ। ਬਾਕੀ ਰਹੀ ਮੁਲਕ ਦੀ ਗੱਲ, ਸਾਡੀ ਟੇਕ ਪੰਥ ਦੇ ਵਾਲੀ ਉੱਤੇ ਹੈ। ਮੁਲਕ ਦੇ ਦੇਵੇ ਭਾਵੇਂ ਸ਼ਹਾਦਤ, ਦੋਵੇਂ ਖਿੜੇ ਮੱਥੇ ਪ੍ਰਵਾਨ ਨੇ। ਇਸ ਤਰ੍ਹਾਂ ਦੇ ਦੋ ਸੁਨੇਹੇ ਅਦੀਨਾ ਬੇਗ ਨੇ ਹੋਰ ਘੱਲੇ, ਪਰ ਬਾਕੀ ਦੋਹਾਂ ਦਾ ਸਰਦਾਰ ਨੇ ਇੱਕੋ ਜਵਾਬ ਦਿੱਤਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬਹੁਤ ਭਾਰੀ ਤੋਪਖਾਨੇ ਨਾਲ ਲੈਸ ਮੁਗਲ ਸੈਨਾ ਨੇ ਰਾਮ ਰੌਣੀ ਨੂੰ ਚੁਪਾਸਿਓਂ ਘੇਰ ਲਿਆ। ਸਿੰਘ ਵੀ ਤਕੜੇ ਹੋ ਕੇ ਮੋਰਚਿਆਂ ਵਿੱਚ ਡਟ ਗਏ। ਖਾਲਸਾ ਜੀ, ਅੱਜ ਤੱਕ ਇਹਨਾਂ ਲੋਕਾਂ ਨੇ ਸਾਨੂੰ ਜੰਗਲਾਂ ਵਿੱਚ ਹੀ ਲੜਦੇ ਦੇਖਿਆ ਹੈ। ਪਹਿਲਾ ਮੌਕਾ ਹੈ ਕਿ ਸਿੰਘਾਂ ਕੋਲ ਵੀ ਆਪਣਾ ਕੋਟ ਹੈ। ਜਦ ਅਸੀਂ ਜੰਗਲਾਂ ਵਿੱਚ ਬਿਨਾਂ ਕਿਸੇ ਕਿਲੇ ਕੋਟ ਦੇ ਆਸਰੇ ਮਾਰ ਨਹੀਂ ਖਾਧੀ ਤਾਂ ਅੱਜ ਕਿੱਥੋਂ ਖਾਵਾਂਗੇ? ਸਾਡੀ ਅਸਲ ਬਹਾਦਰੀ ਤੇ ਜੰਗਜੂ ਪੁਣੇ ਦੀ ਮਿਸਾਲ ਤਾਂ ਅੱਜ ਕਾਇਮ ਹੋਵੇਗੀ।
ਭਾਈ ਤਾਰਾ ਸਿੰਘ ਵਾਂ ਨੂੰ ਚੇਤੇ ਵਿੱਚ ਵਸਾਓ, ਸਰਬਲੋਹ ਮੱਥਿਆਂ ਨੂੰ ਛੁਹਾਓ ਤੇ ਐਸੇ ਜੌਹਰ ਦਿਖਾਓ ਕਿ ਦੁਨੀਆ ਵਿੱਚ ਇਹ ਮਿਸਾਲੀ ਜੰਗ ਹੋ ਨਿਬੜੇ। ਭਾਈ ਸੁੱਖਾ ਸਿੰਘ ਜੀ ਬੋਲੇ। ਖਾਲਸਾ ਜੀ, ਜੇ ਕੋਈ ਪੁੱਛੇ ਕਿ ਸਰੀਰ ਸ਼ੁੱਧ ਕਿਵੇਂ ਹੁੰਦਾ ਹੈ, ਕਿਵੇਂ ਪਵਿੱਤਰ ਹੁੰਦਾ ਹੈ, ਤਾਂ ਤੁਹਾਡਾ ਕੀ ਜਵਾਬ ਹੋਏਗਾ? ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਪੁੱਛਿਆ। ਸ਼ਸਤਰ ਲੱਗਿਆਂ ਸਰੀਰ ਸ਼ੁੱਧ ਹੁੰਦਾ ਹੈ, ਸੀਸ ਕਿਰਪਾਨ ਭੇਟ ਕਰਿਆਂ ਸਰੀਰ ਪਵਿੱਤਰ ਹੁੰਦਾ ਹੈ। ਕਈ ਸਿੰਘਾਂ ਦੀ ਇਕੱਠੀ ਆਵਾਜ਼ ਆਈ। ਫਿਰ ਮੌਕਾ ਆਣ ਲੱਥਾ ਹੈ ਖਾਲਸਾ ਜੀ, ਸਰੀਰਾਂ ਨੂੰ ਪਵਿੱਤਰ ਕਰਨ ਦਾ ਵੇਲਾ ਆ ਗਿਆ ਹੈ। 10 ਕੁ ਸਿੰਘ ਕਿਲ੍ਹੇ ਵਿੱਚੋਂ ਹਨੇਰੀ ਵਾਂਗ ਬਾਹਰ ਨਿਕਲੇ ਤੇ ਮੁੱਖ ਦਰਵਾਜ਼ੇ ਅੱਗੇ ਖਲੋਤੀ ਮੁਗਲ ਟੁਕੜੀ ਤੇ ਬਿਜਲੀ ਬਣ ਕੇ ਡਿੱਗੇ। ਪਲਾਂ ਵਿੱਚ ਹੀ ਕਿਲ੍ਹੇ ਦੇ ਦਰਵਾਜ਼ੇ ਤੋਂ ਮੁਗਲਾਂ ਦਾ ਸਫਾਇਆ ਹੋ ਗਿਆ। ਇਹ ਹੱਲਾ ਐਸਾ ਸੀ ਜਿਵੇਂ ਹਿਰਨਾਂ ਦੀ ਡਾਰ ਤੇ ਅਚਨਚੇਤ ਕੋਈ ਭੁੱਖਾ ਸ਼ੇਰ ਟੁੱਟ ਕੇ ਪੈ ਜਾਏ। ਕਈ ਮੁਗਲ ਸਿਪਾਹੀ ਤਾਂ ਇੱਕ ਦੂਜੇ ਵਿੱਚ ਵੱਜ ਕੇ ਹੀ ਡਿੱਗ ਪਏ। 10 ਸਿੰਘ ਲਗਭਗ 100 ਮੁਗਲਾਂ ਨੂੰ ਪਾਰ ਬੁਲਾ ਕੇ ਸ਼ਹਾਦਤਾਂ ਪਾ ਗਏ। ਮੁਗਲਾਂ ਦੀ ਘੁਸਰ-ਮੁਸਰ ਚੋਂ ਆਵਾਜ਼ਾਂ ਆ ਰਹੀਆਂ ਸਨ, ਫਲਾਨਾ ਜਰਨੈਲ ਕਿੱਥੇ ਹੈ? ਢਿਮਕਾਨਾ ਫੌਜਦਾਰ ਕਿੱਧਰ ਗਿਆ? ਜਰਨੈਲ ਕਿੱਥੋਂ ਮਿਲਣੇ ਸਨ, ਉਹ ਤਾਂ ਲਾਸ਼ਾਂ ਦੇ ਢੇਰ ਹੇਠ ਪਏ ਸਨ। ਜੰਗਲਾਂ ਬੇਲਿਆਂ ਵਿੱਚ ਵਿਚਰਦੇ ਸਿੰਘ ਇੰਨੇ ਬਲੀ, ਜੰਗਜੂ ਤੇ ਸੁਚੇਤ ਹੋ ਗਏ ਸਨ ਕਿ ਕਿਸੇ ਆਮ ਦੁਨਿਆਵੀ ਸੈਨਾ ਤੋਂ ਇਹਨਾਂ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਸੀ। ਫੁਰਤੀ ਐਸੀ ਕਿ ਇੱਕ ਵਾਰ ਕਰਨਾ ਤੇ 5 ਮੁਗਲ ਝਟਕਾ ਦੇਣੇ। ਮੁਗਲ ਸਿਪਾਹੀਆਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਕੋਈ ਵੀ ਪੈਦਲ ਸਿੰਘ ਕਿਸੇ ਤੇਜ਼ ਤੋਂ ਤੇਜ਼ ਘੋੜੇ ਨੂੰ ਭੱਜ ਕੇ ਫੜ ਸਕਦਾ ਹੈ। ਹੁਣ ਜਿਨ੍ਹਾਂ ਸਿੰਘਾਂ ਬਾਰੇ ਮੁਗਲ ਸਿਪਾਹੀ ਐਸੀਆਂ ਗੱਲਾਂ ਕਰਦੇ ਹੋਣ, ਉਹਨਾਂ ਨਾਲ ਟੱਕਰ ਕਿੱਥੋਂ ਲੈ ਸਕਦੇ ਸਨ? ਭਾਵੇਂ ਸਰੀਰਕ ਤੌਰ ਤੇ ਤਾਂ ਮੁਗਲ ਸੈਨਾ ਕਿਲ੍ਹੇ ਨੂੰ ਘੇਰਾ ਪਾਈ ਖਲੋਤੀ ਸੀ, ਪਰ ਮਾਨਸਿਕ ਤੌਰ ਤੇ ਉਹ ਸਿੰਘਾਂ ਦੇ ਇਸ ਪਹਿਲੇ ਹੱਲੇ ਤੋਂ ਹੀ ਹਾਰ ਮੰਨ ਚੁੱਕੀ ਸੀ। ਇਸੇ ਤਰ੍ਹਾਂ ਦੀਆਂ ਜੱਕਾਂ ਤੱਕਾਂ ਵਿੱਚ ਮੁਗਲ ਸੈਨਾ ਨੂੰ ਰਾਤ ਪੈ ਗਈ। ਹਾਂ, ਮੁਗਲ ਸੈਨਾ ਨੂੰ ਰਾਤ ਪੈ ਗਈ। ਸਿੰਘਾਂ ਲਈ ਤਾਂ ਦਿਨ ਰਾਤ ਦਾ ਕੋਈ ਫਰਕ ਹੀ ਨਹੀਂ ਸੀ। ਸਿੱਖ ਗੁਰੀਲੇ ਤਾਂ ਸਗੋਂ ਰਾਤ ਨੂੰ ਹੋਰ ਫੁਰਤੀ ਨਾਲ ਜੂਝਦੇ ਸਨ। ਮੁਗਲ ਸਿਪਾਹੀਆਂ ਦੀਆਂ ਅੱਖਾਂ ਮਿਚਦੀਆਂ ਜਾ ਰਹੀਆਂ ਸਨ ਤੇ ਸਿੰਘਾਂ ਨੂੰ ਅੱਗੋਂ ਹੋਰ ਸਾਫ਼ ਦਿਸਣਾ ਸ਼ੁਰੂ ਹੋ ਗਿਆ ਸੀ। ਅੱਧੀ ਕੁ ਰਾਤ ਨੂੰ 10-10 ਸਿੰਘਾਂ ਦੇ ਦੋ ਜੱਥੇ ਚੁੱਪ ਚਪੀਤੇ ਕਿਲ੍ਹੇ ਵਿੱਚੋਂ ਬਾਹਰ ਆਏ। ਉਹਨਾਂ ਦੋ-ਦੋ ਦੀਆਂ ਜੋੜੀਆਂ ਬਣਾਈਆਂ ਤੇ ਮੁਗਲਾਂ ਦੇ ਵੱਖ-ਵੱਖ ਮੋਰਚਿਆਂ ਵੱਲ ਤੁਰ ਪਏ। ਘਰਾੜੇ ਮਾਰਦੇ ਮੁਗਲਾਂ ਦਾ ਰਾਸ਼ਨ ਪਾਣੀ ਤੇ ਘੋੜੇ ਖੋਲ੍ਹ ਕੇ ਸਿੰਘਾਂ ਕਿਲ੍ਹੇ ਦੇ ਮੁੱਖ ਦਰਵਾਜ਼ੇ ਕੋਲ ਪਹੁੰਚਾ ਦਿੱਤੇ। ਉੱਥੋਂ ਪਹਿਲਾਂ ਹੀ ਤਿਆਰ ਖਲੋਤੇ ਸਿੰਘਾਂ ਨੇ ਉਹ ਸਾਰਾ ਸਮਾਨ ਕਿਲ੍ਹੇ ਅੰਦਰ ਕਰ ਲਿਆ। ਇਹ ਦਸੇ ਜੋੜੀਆਂ ਮੁੜ ਮੁਗਲਾਂ ਦੇ ਘੇਰੇ ਵਿੱਚ ਦਾਖਲ ਹੋਈਆਂ, ਹੋਰ ਲੁੱਟ ਲਈ ਨਹੀਂ, ਸਗੋਂ ਭਾਜੜ ਪਾਉਣ ਲਈ। ਇਹਨਾਂ ਹਨੇਰੇ ਵਿੱਚ ਰੌਲਾ ਪਾਉਂਦਿਆਂ ਕਈ ਪਾਸੇ ਐਸਾ ਹਮਲਾ ਕੀਤਾ ਕਿ ਤੁਰਕਾਂ ਦੀਆਂ ਖਾਨਿਓਂ ਗਈਆਂ। ਮੁਗਲ ਸਿਪਾਹੀਆਂ ਨੂੰ ਨਾ ਕੁਝ ਦਿਖਾਈ ਦੇਵੇ, ਨਾ ਕੁਝ ਸਮਝ ਆਵੇ। ਉਹ ਆਪਣੇ ਹਥਿਆਰ ਅੰਨ੍ਹੇਵਾਹ ਚਲਾਉਣ ਲੱਗ ਪਏ। ਹੁਣ ਇਹ ਭੜਥੂ ਪਾ ਕੇ ਸਿੰਘ ਤਾਂ ਕਿਲ੍ਹੇ ਵਿੱਚ ਪਰਤ ਗਏ, ਪਰ ਮੁਗਲ ਸੈਨਾ ਚਾਨਣ ਹੋਣ ਤੱਕ ਆਪਸ ਵਿੱਚ ਹੀ ਤਲਵਾਰਾਂ ਵਾਹੁੰਦੀ ਰਹੀ। ਸਵੇਰਾ ਹੋਇਆਂ ਪਤਾ ਲੱਗਿਆ ਕਿ ਸਿੰਘ ਤਾਂ ਇੱਕ ਵੀ ਨਹੀਂ ਮਾਰਿਆ ਗਿਆ, ਪਰ ਮੁਗਲ ਸਿਪਾਹੀਆਂ ਦੀਆਂ ਲਾਸ਼ਾਂ ਚਾਰੇ ਪਾਸੇ ਖਿਲਰੀਆਂ ਪਈਆਂ ਸਨ।
ਕਈ ਦਿਨਾਂ ਦੇ ਘੇਰੇ ਮਗਰੋਂ ਜਦ ਮੁਗਲ ਸੈਨਾ ਦੇ ਹੱਥ ਕੁਝ ਵੀ ਨਾ ਆਇਆ ਤਾਂ ਉਹਨਾਂ ਸੁਰੰਗਾਂ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋਣ ਦੀ ਸਕੀਮ ਘੜੀ। ਮੁਗਲਾਂ ਨੇ ਜੰਗ ਦੇ ਮੈਦਾਨ ਵਿੱਚੋਂ ਸੁਰੰਗਾਂ ਪੱਟਣੀਆਂ ਸ਼ੁਰੂ ਕਰ ਦਿੱਤੀਆਂ। ਸਿੰਘਾਂ ਤੱਕ ਖਬਰ ਪਹੁੰਚ ਗਈ। ਅਸਲ ਵਿੱਚ ਜਦੋਂ ਕਿਲ੍ਹਾ ਬਣ ਕੇ ਤਿਆਰ ਹੋਇਆ ਸੀ ਤਾਂ ਸਿਰਫ 500 ਸਿੰਘ ਹੀ ਕਿਲ੍ਹੇ ਵਿੱਚ ਰਹਿ ਸਕਦੇ ਸਨ। ਬਾਕੀ ਸਿੰਘਾਂ ਨੂੰ ਜਥੇਦਾਰਾਂ ਨੇ ਇੱਕ ਰਣਨੀਤੀ ਤਹਿਤ ਕਿਲ੍ਹੇ ਦੇ ਲਾਗਲੇ ਜੰਗਲਾਂ ਵਿੱਚ ਤੋਰ ਦਿੱਤਾ ਸੀ। ਜਦੋਂ ਹੀ ਕਿਸੇ ਹੱਲੇ ਵਿੱਚ ਕੁਝ ਸਿੰਘ ਸ਼ਹੀਦ ਹੁੰਦੇ, ਇਹਨਾਂ ਲੁਕੇ ਹੋਏ ਸਿੰਘਾਂ ਵਿੱਚੋਂ ਓਨੇ ਹੀ ਜੰਗਲ ਵਿੱਚੋਂ ਨਿਕਲਦੇ, ਮੁਗਲਾਂ ਦੇ ਘੇਰੇ ਵਿੱਚੋਂ ਇੱਕ ਪਾਸੇ ਹੱਲਾ ਕਰਦੇ ਤੇ ਕਿਲ੍ਹੇ ਵਿੱਚ ਚਲੇ ਜਾਂਦੇ। ਇਸ ਤਰ੍ਹਾਂ ਇੱਕ ਤਾਂ ਕਿਲ੍ਹੇ ਵਿੱਚ ਸਿੰਘਾਂ ਦੀ ਗਿਣਤੀ ਸਦਾ 500 ਰਹਿੰਦੀ ਤੇ ਦੂਜਾ ਆਉਣ ਲੱਗੇ ਇਹ ਸਿੰਘ ਮੁਗਲਾਂ ਦੀ ਕਿਸੇ ਰਣਨੀਤੀ ਦੀ ਸੂਹ ਵੀ ਲੈ ਆਉਂਦੇ। ਸੋ ਜਿਉਂ ਹੀ ਸਿੰਘਾਂ ਨੂੰ ਪਤਾ ਲੱਗਿਆ ਕਿ ਮੁਗਲ ਸੁਰੰਗਾਂ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋ ਰਹੇ ਹਨ ਤਾਂ ਉਹਨਾਂ ਸਿੰਘਾਂ ਦੇ ਦੋ ਜਥੇ ਖਾਈ ਵਿੱਚ ਤੈਨਾਤ ਕਰ ਦਿੱਤੇ। ਮੁਗਲਾਂ ਸੁਰੰਗ ਪੱਟਣੀ ਸ਼ੁਰੂ ਕੀਤੀ ਤੇ ਜਿਉਂ ਹੀ ਉਹ ਖਾਈ ਕੋਲ ਪਹੁੰਚੇ ਤਾਂ ਸਿੰਘਾਂ ਦੀਆਂ ਬਰਛੀਆਂ ਨੇ ਉਹਨਾਂ ਦਾ ਬਣਦਾ ਸਵਾਗਤ ਕੀਤਾ। ਇੱਕ ਸੁਰੰਗ ਦੂਜੇ ਪਾਸਿਓਂ ਖਾਈ ਵਿੱਚ ਦਾਖਲ ਹੋਈ ਤਾਂ ਉੱਥੇ ਵੀ ਮੁਗਲ ਸਿਪਾਹੀਆਂ ਨੂੰ ਸਿੰਘਾਂ ਨੇ ਨੇਜਿਆਂ ਵਿੱਚ ਪਰੋ ਦਿੱਤਾ। ਸੋ ਮੁਗਲਾਂ ਦੀ ਇਹ ਰਣਨੀਤੀ ਵੀ ਫੇਲ ਹੋ ਗਈ। ਇਸ ਤਰ੍ਹਾਂ ਮੁਗਲਾਂ ਨੇ ਇਹ ਘੇਰਾ 2 ਮਹੀਨੇ ਤੱਕ ਪਾਈ ਰੱਖਿਆ। ਹੁਣ ਤੱਕ ਸਿੰਘਾਂ ਦਾ ਕਿਲ੍ਹੇ ਵਿੱਚੋਂ ਰਸਦ ਪਾਣੀ ਮੁੱਕ ਗਿਆ ਸੀ। ਮੁਗਲ ਵੀ ਕਰੜੇ ਪੈਰੀਂ ਹੋ ਗਏ ਸਨ ਤੇ ਸਿੰਘਾਂ ਦੀਆਂ ਰਣਨੀਤੀਆਂ ਤੋਂ ਹੌਲੀ-ਹੌਲੀ ਜਾਣੂ ਹੋ ਗਏ ਸਨ। ਮੁਗਲਾਂ ਨੇ ਕਿਲ੍ਹੇ ਦੇ ਦਰਵਾਜ਼ਿਆਂ ਦੇ ਬਾਹਰ ਇੱਟਾਂ ਦੇ ਦੋ ਵੱਡੇ ਬੁਰਜ ਉਸਾਰ ਲਏ ਤੇ ਉਹਨਾਂ ਉੱਤੇ ਬੰਦੂਕਾਂ ਵਾਲੇ ਸਿਪਾਹੀ ਬਹਾ ਦਿੱਤੇ ਤਾਂ ਕਿ ਜਦੋਂ ਹੀ ਕੋਈ ਸਿੰਘ ਕਿਲ੍ਹੇ ਦੇ ਦਰਵਾਜ਼ਿਓਂ ਬਾਹਰ ਨਿਕਲੇ, ਉਸ ਨੂੰ ਗੋਲੀ ਨਾਲ ਪਾਰ ਬੁਲਾ ਦਿੱਤਾ ਜਾਏ। ਪਿੰਡਾਂ ਵਿੱਚੋਂ ਜੋ ਸਿੱਖ ਗੱਡਿਆਂ, ਖੱਚਰਾਂ ਤੇ ਗਧਿਆਂ ਉੱਤੇ ਰਾਸ਼ਨ ਲੱਦ ਕੇ ਲਿਆਏ ਸਨ, ਉਹ ਵੀ ਜੰਗਲ ਵਿੱਚ ਸਿੰਘਾਂ ਦੀ ਉਡੀਕ ਕਰ ਰਹੇ ਸਨ ਤਾਂ ਕਿ ਕੋਈ ਸਿੰਘ ਆਉਣ ਤੇ ਰਾਸ਼ਨ ਲੈ ਜਾਣ। ਪਰ ਹੁਣ ਕਿਲ੍ਹੇ ਵਿੱਚੋਂ ਸਿੰਘਾਂ ਦਾ ਨਿਕਲਣਾ ਬਹੁਤ ਔਖਾ ਹੋ ਗਿਆ ਸੀ। ਗੁਰਦਾਸ ਨੰਗਲ ਦਾ ਘੇਰਾ ਕਿੰਨਾ ਲੰਮਾ ਚੱਲਿਆ ਸੀ ਭਾਈ ਹਰੀ ਸਿੰਘ ਜੀ? ਇੱਕ ਭੁਝੰਗੀ ਸਿੰਘ ਨੇ ਲਾਂਗਰੀ ਭਾਈ ਹਰੀ ਸਿੰਘ ਨੂੰ ਪੁੱਛਿਆ। ਲਗਭਗ 7 ਮਹੀਨੇ, ਪਰ ਕਿਆ ਕਮਾਲ ਦੇ ਜੌਹਰ ਦਿਖਾਏ ਸਨ ਸਿੰਘਾਂ ਨੇ ਉੱਥੇ। ਕਹਿੰਦੇ ਨੇ ਕਈ ਦਿਨਾਂ ਦੇ ਘੇਰੇ ਮਗਰੋਂ ਜਦ ਇੱਕ ਦਿਨ ਸਿੰਘ ਕੁਝ ਢਹਿੰਦੀ ਕਲਾ ਵਿੱਚ ਜਾ ਰਹੇ ਸਨ ਤਾਂ ਬਾਬਾ ਜੀ ਅੰਮ੍ਰਿਤ ਵੇਲੇ ਆਸਾ ਕੀ ਵਾਰ ਕਰਦੇ ਹੋਏ ਗੜ੍ਹੀ ਤੋਂ ਬਾਹਰ ਨਿਕਲੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇ ਉਹਨਾਂ ਮੁਗਲਾਂ ਨਾਲ ਲੜਨਾ ਸ਼ੁਰੂ ਕੀਤਾ। ਆਥਣ ਤੀਕ ਉਹ 1.25 ਲੱਖ ਹੀ ਜੂਝਦੇ ਰਹੇ ਤੇ 90 ਮੁਗਲ ਸਿਪਾਹੀਆਂ ਨੂੰ ਪਾਰ ਬੁਲਾ ਕੇ ਮੁੜ ਗੜ੍ਹੀ ਵਿੱਚ ਪਰਤ ਆਏ। ਵਾਪਸ ਆਉਂਦਿਆਂ ਉਹਨਾਂ ਦੇ ਮੂੰਹੋਂ ਬੋਲ ਨਿਕਲ ਰਹੇ ਸਨ, ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਵਾਹ, ਧੰਨ ਧੰਨ ਬਾਬਾ ਬੰਦਾ ਸਿੰਘ ਜੀ। ਭਾਈ ਹਰੀ ਸਿੰਘ ਤੋਂ ਵਾਰਤਾ ਸੁਣਦਿਆਂ ਇਹ ਵਾਕ ਬੋਲਦਾ ਆਟਾ ਗੁੰਨ੍ਹਦਾ ਹੋਇਆ ਇੱਕ ਨੌਜਵਾਨ ਭੁਜੰਗੀ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਕਿਲ੍ਹੇ ਦੇ ਦਰਵਾਜ਼ੇ ਵੱਲ ਭਜਾਇਆ। ਸਰਦਾਰ ਜੱਸਾ ਸਿੰਘ ਦੇ ਇਸ਼ਾਰੇ ਤੇ ਸਿੰਘਾਂ ਨੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੁਗਲ ਖੇਮਿਆਂ ਵਿੱਚ ਹਲਚਲ ਹੋਈ। ਸਤਿਗੁਰਾਂ ਦੇ ਚਮਕੌਰ ਦੀ ਗੜ੍ਹੀ ਚੋਂ ਛੱਡੇ ਤੀਰ ਦੀ ਸ਼ੂਕ ਵਾਂਗ ਇਹ ਭੁਜੰਗੀ ਮੁਗਲਾਂ ਤੇ ਟੁੱਟ ਪਿਆ। ਖਾਈ ਦੇ ਪੁਲ ਤੋਂ ਭੁਜੰਗੀ ਨੇ ਤੀਰ ਚਲਾਏ। ਮੁਗਲ ਸਿਪਾਹੀ ਧੜਾ ਧੜ ਘੋੜਿਆਂ ਤੋਂ ਡਿੱਗਣ ਲੱਗੇ। ਮੁਗਲਾਂ ਦੇ ਘੇਰੇ ਵਿੱਚ ਜਾ ਕੇ ਭੁਜੰਗੀ ਨੇ ਘੋੜੇ ਦੀ ਪਿੱਠ ਤੇ ਖਲੋ ਕੇ ਕਮੰਦ ਕੋਰੜਾ ਐਸਾ ਘੁਮਾਇਆ ਕਿ ਜਿਹਦੇ ਵੀ ਵੱਜਿਆ ਉਸਨੇ ਮੁੜ ਪਾਣੀ ਨਹੀਂ ਮੰਗਿਆ। ਜਿਸ ਫੁਰਤੀ ਨਾਲ ਇਹ ਭੁਜੰਗੀ ਜੂਝ ਰਿਹਾ ਸੀ, ਉਹ ਖਾਲਸਾ ਦਲਾਂ ਲਈ ਵੀ ਹੈਰਾਨ ਕਰ ਦੇਣ ਵਾਲੀ ਸੀ। ਕਿਸੇ ਨੂੰ ਕੀ ਪਤਾ ਸੀ ਕਿ ਖਾਲਸੇ ਦੇ ਲੰਗਰਾਂ ਵਿੱਚ ਸੇਵਾ ਕਰਦਾ ਇਹ ਭੁਜੰਗੀ ਐਸੀ ਬਹਾਦਰੀ ਦਾ ਮਾਲਕ ਹੈ। ਪਤਾ ਨਹੀਂ ਕਿੰਨੇ ਹੀ ਮੁਗਲ ਸਿਪਾਹੀ ਉਸ ਦੇ ਸ਼ਸਤਰਾਂ ਦੀ ਭੇਟ ਹੋ ਗਏ। ਗੋਲੀਆਂ ਦੀ ਇੱਕ ਭਾਰੀ ਵਾਛੜ ਆਈ ਤੇ ਸਿੰਘ ਦੀ ਛਾਤੀ ਦੇ ਪਾਰ ਹੋ ਗਈ। ਉਸਨੇ ਕਿਲ੍ਹੇ ਵੱਲ ਦੇਖਦਿਆਂ ਹੱਥ ਜੋੜੇ, ਫਤਿਹ ਬੁਲਾਈ ਤੇ ਬੋਲਿਆ, ਇਤਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ। ਨਿਹਾਲ ਭੁਜੰਗੀਆ ਨਿਹਾਲ, ਧੰਨ ਹੋ ਗਏ ਅਸੀਂ ਤੇਰੇ ਜਿਹੇ ਯੋਧੇ ਦੀ ਸੰਗਤ ਮਾਣ ਕੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ। ਸੀਸ ਭੇਟ ਕਰਨ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਤੁਰਕਾਂ ਦੇ ਦਮਨਕਾਰੀ ਰਾਜ ਦਾ ਫੈਲਿਆ ਹੋਇਆ ਗਰਬ ਗੁਬਾਰ ਖਾਲਸੇ ਦੇ ਤੁਰੰਗਾਂ ਦੀਆਂ ਪੌੜਾਂ ਨਾਲ ਉੱਡਣ ਵਾਲੀ ਪਾਵਨ ਮਿੱਟੀ ਨਾਲ ਹੀ ਦੂਰ ਹੋਵੇਗਾ। 1.25 ਲੱਖ ਭੁਜੰਗੀ ਨੇ ਤੁਰਕ ਦਲਾਂ ਵਿੱਚ ਤਰਥੱਲੀ ਮਚਾ ਦਿੱਤੀ। ਜਦ 500 ਸਿੰਘ ਇਕੱਠਾ ਹੱਲਾ ਕਰੇਗਾ ਤਾਂ ਹੋ ਸਕਦਾ ਅਸੀਂ ਲਾਹੌਰ ਤਖਤ ਨੂੰ ਵੀ ਮਿੱਟੀ ਵਿੱਚ ਮਿਲਾਉਂਦੇ ਹੋਏ ਦਿੱਲੀ ਜਾ ਕੇ ਹੀ ਪੜਾਅ ਕਰੀਏ। ਅਸੀਂ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਕਿ ਬਰਸਾਤਾਂ ਦੀ ਰੁੱਤ ਚਲੇ ਜਾਣ ਤੇ ਸੁੱਕ ਜਾਏ। ਖਾਲਸਾ ਤਾਂ ਕਿਸੇ ਦਰਿਆ ਦੇ ਜਨਮਦਾਤੇ ਉਸ ਸੋਮੇ ਜਿਹਾ ਹੈ ਕਿ ਜਿੰਨਾ ਮਰਜ਼ੀ ਪਾਣੀ ਵਹੀ ਜਾਵੇ ਕਦੇ ਨਹੀਂ ਸੁੱਕੇਗਾ, ਕਦੇ ਨਹੀਂ ਮੁੱਕੇਗਾ। ਭਾਈ ਸੁੱਖਾ ਸਿੰਘ ਹਜੇ ਬੋਲ ਹੀ ਰਹੇ ਸਨ ਕਿ ਬਾਹਰ ਲੱਕੜ ਦੇ ਪੁਲ ਤੇ ਭਾਰੀ ਹਲਚਲ ਸੁਣਾਈ ਦਿੱਤੀ। ਸਿੰਘ ਸੁਚੇਤ ਹੋ ਗਏ। ਇੰਨੇ ਨੂੰ ਬਾਹਰੋਂ ਇੱਕ ਸ਼ੂਕਦਾ ਹੋਇਆ ਤੀਰ ਅੰਦਰ ਆਇਆ, ਜਿਸ ਨਾਲ ਇੱਕ ਚਿੱਠੀ ਬੱਧੀ ਹੋਈ ਸੀ। ਬਾਹਰ ਇੱਕ ਹੋਰ ਹਲਚਲ ਮੱਚੀ ਪਈ ਸੀ। ਸ਼ਹੀਦ ਹੋਏ ਭੁਜੰਗੀ ਦੀ ਬਹਾਦਰੀ ਦੇਖ ਕੇ ਜੰਗਲ ਵਿੱਚ ਰਾਸ਼ਨ ਇਕੱਠਾ ਕਰੀ ਬੈਠੇ ਵੱਖ-ਵੱਖ ਪਿੰਡਾਂ ਵਿੱਚੋਂ ਆਏ ਸਿੱਖਾਂ ਨੇ ਆਪਸ ਵਿੱਚ ਗੱਲਬਾਤ ਸ਼ੁਰੂ ਕੀਤੀ। ਇੱਕ ਅੱਧਖੜ ਜਿਹੀ ਉਮਰ ਦਾ ਸਿੱਖ ਖੜ੍ਹਾ ਹੋਇਆ ਤੇ ਬੋਲਣਾ ਸ਼ੁਰੂ ਕੀਤਾ, ਕੀ ਅਸੀਂ ਇੱਥੇ ਜੰਗਲ ਵਿੱਚ ਖਲੋਤੇ ਉਡੀਕ ਹੀ ਕਰਦੇ ਰਹਾਂਗੇ? ਪੰਥ ਜੂਝ ਕੇ ਸ਼ਹਾਦਤਾਂ ਦੇ ਸਨਮੁਖ ਹੋ ਰਿਹਾ ਹੈ ਤੇ ਅਸੀਂ ਉਡੀਕ ਕਰ ਰਹੇ ਹਾਂ ਕਿ ਕੋਈ ਆਵੇ ਤੇ ਸਾਡੇ ਤੋਂ ਰਾਸ਼ਨ ਲੈ ਜਾਵੇ ਤੇ ਅਸੀਂ ਆਪਣੇ ਆਪ ਨੂੰ ਧਰਵਾਸ ਦਈਏ ਕਿ ਬਹੁਤ ਵੱਡੀ ਸੇਵਾ ਕਰ ਦਿੱਤੀ ਹੈ ਤੇ ਸੁਰਖਰੂ ਹੋ ਕੇ ਘਰਾਂ ਨੂੰ ਪਰਤ ਜਾਈਏ। ਉਸਨੇ ਸਵਾਲੀਆ ਨਜ਼ਰਾਂ ਨਾਲ ਸਭ ਵੱਲ ਦੇਖਿਆ ਤੇ ਫਿਰ ਬੋਲਿਆ, ਯਾਦ ਰੱਖਿਓ ਕਿ ਦਰਗਾਹ ਗਿਆਂ ਨੂੰ ਜਦ ਸਤਿਗੁਰੂ ਪੁੱਛਣਗੇ ਕਿ ਸ਼ਹੀਦ ਹੋ ਰਹੇ ਭਰਾਵਾਂ ਦਾ ਸਾਥ ਕਿਉਂ ਨਾ ਦਿੱਤਾ, ਨਾਲ ਰਲ ਕੇ ਕਿਉਂ ਨਾ ਲੜੇ, ਤਾਂ ਕੀ ਜਵਾਬ ਦੇਵਾਂਗੇ? ਕੀ ਮੂੰਹ ਦਿਖਾਵਾਂਗੇ ਜਦ ਸਾਡੇ ਮੂਹਰੇ ਜੂਝ ਕੇ ਸ਼ਹੀਦ ਹੋ ਗਿਆ ਭੁਜੰਗੀ ਆਇਆ? ਸਿੱਖ ਦੇ ਸਵਾਲਾਂ ਦਾ ਜਵਾਬ ਸਾਰੇ ਜੱਥੇ ਨੇ ਇਸ ਤਰ੍ਹਾਂ ਦਿੱਤਾ ਕਿ ਉਹਨਾਂ ਆਪਣੇ ਗੱਡੇ, ਖੱਚਰਾਂ ਤੇ ਗਧੇ ਮੁਗਲਾਂ ਦੇ ਘੇਰੇ ਵੱਲ ਦੌੜਾ ਦਿੱਤੇ। ਜੰਗਲ ਵਿੱਚ ਲੁਕ ਬੈਠੇ ਸਿੰਘਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਮੁਗਲ ਘੇਰੇ ਤੇ ਹੱਲਾ ਬੋਲ ਕੇ ਲੰਘਣ ਨੂੰ ਰਾਹ ਬਣਾਉਣ ਲੱਗੇ। ਭੱਜੇ ਆਉਂਦੇ ਗੱਡੇ, ਖੱਚਰਾਂ ਤੇ ਗਧਿਆਂ ਨੇ ਧੂੜ ਨਾਲ ਅਸਮਾਨ ਭਰ ਦਿੱਤਾ। ਮੁਗਲਾਂ ਨੂੰ ਜਾਪਿਆ ਕਿ ਮਗਰੋਂ ਹਮਲਾ ਹੋ ਗਿਆ ਹੈ। ਉਹਨਾਂ ਘੋੜੇ ਪਿਛਾਂਹ ਨੂੰ ਮੋੜ ਲਏ। ਇਧਰੋਂ ਕਿਲ੍ਹੇ ਦੇ ਬੁਰਜਾਂ ਵਿੱਚ ਬੈਠੇ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਕਿਲ੍ਹੇ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪੁਲ ਵਾਲੀ ਥਾਂ ਤੇ ਮੁਗਲ ਹਮਲੇ ਦੀ ਮਾਰ ਤੋਂ ਲਗਭਗ ਸੁਰੱਖਿਅਤ ਹੋ ਗਈ।
ਲੱਕੜ ਦੇ ਪੁਲ ਤੇ ਗੱਡਿਆਂ ਦਾ ਖੜਾਕ ਸੁਣ ਕੇ ਸਿੰਘਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਸਾਰਾ ਰਾਸ਼ਨ ਅੰਦਰ ਚਲਾ ਗਿਆ। ਬਾਹਰ ਮੱਚੀ ਇਸੇ ਭੱਜ ਨੱਸ ਵਿੱਚ ਕਿਸੇ ਨੇ ਇਹ ਚਿੱਠੀ ਬੱਧਾ ਤੀਰ ਸ਼ੂਕਦਾ ਹੋਇਆ ਕਿਲ੍ਹੇ ਵੱਲ ਛੱਡਿਆ। ਹੁਣ ਤੀਰ ਛੱਡਣ ਵਾਲੇ ਦੀ ਵਾਰਤਾ ਸੁਣ ਲਓ। ਕੁੜੀ ਮਾਰ ਦੇ ਦੋਸ਼ ਵਿੱਚ ਇੱਕ ਸਿੰਘ ਨੂੰ ਗੁਰਮਤਾ ਕਰਕੇ ਪੰਥ ਨੇ ਛੇਕ ਦਿੱਤਾ ਸੀ। ਪਤਾ ਨਹੀਂ ਉਸ ਦਾ ਕਸੂਰ ਸੀ ਜਾਂ ਨਹੀਂ, ਪਰ ਪੰਥ ਦੇ ਇਸ ਫੈਸਲੇ ਨਾਲ ਨਾਰਾਜ਼ ਹੋ ਕੇ ਉਹ ਜਲੰਧਰ ਵਾਲੇ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਲ ਹੋ ਗਿਆ ਸੀ। ਸ਼ਾਹੀ ਫੌਜ ਦੇ ਕਈ ਅੜੇ ਮੋਰਚੇ ਉਸਨੇ ਸਰ ਕੀਤੇ ਸਨ ਤੇ ਹੁਣ ਤੱਕ ਅਦੀਨਾ ਬੇਗ ਦੇ ਖਾਸ ਸੈਨਾਪਤੀਆਂ ਵਿੱਚ ਸ਼ਾਮਲ ਹੋ ਗਿਆ ਸੀ। ਇਸੇ ਕਰਕੇ ਅਦੀਨਾ ਬੇਗ ਇਸ ਸਿੰਘ ਨੂੰ ਰਾਮ ਰੌਣੀ ਦੇ ਘੇਰੇ ਵੇਲੇ ਵੀ ਨਾਲ ਲੈ ਕੇ ਆਇਆ ਸੀ। ਰਾਸ਼ਨ ਵਾਲੇ ਜੱਥੇ ਦੇ ਲੰਘ ਜਾਣ ਮਗਰੋਂ ਕਿਲ੍ਹੇ ਦੇ ਦਰਵਾਜ਼ੇ ਦੇ ਸਾਹਮਣੇ ਖਾਲੀ ਹੋਈ ਥਾਂ ਦਾ ਮੋਰਚਾ ਅਦੀਨਾ ਬੇਗ ਨੇ ਇਸ ਸਿੰਘ ਤੇ ਇਸ ਦੇ ਜੱਥੇ ਨੂੰ ਸੌਂਪ ਦਿੱਤਾ ਸੀ ਤੇ ਹੁਣ ਉਹ ਆਪਣੇ ਸਿੱਖ ਭਰਾਵਾਂ ਦੇ ਸਾਹਮਣੇ ਖਲੋਤਾ ਸੀ। ਗੱਡਿਆਂ ਵਾਲੇ ਜੱਥੇ ਨਾਲ ਆਏ ਕੁਝ ਸੂਹੀਏ ਸਿੰਘਾਂ ਨੇ ਪੰਥ ਨੂੰ ਸੂਹ ਦਿੱਤੀ ਕਿ ਹੁਣ ਸਾਹਮਣੇ ਵਾਲਾ ਮੋਰਚਾ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਲ ਸਿੰਘਾਂ ਦੇ ਕੋਲ ਹੈ। ਇੱਧਰ ਭੁਜੰਗੀ ਦੀ ਬਹਾਦਰੀ ਭਰੀ ਸ਼ਹਾਦਤ ਦੇਖ ਕੇ ਅਦੀਨਾ ਬੇਗ ਦੇ ਇਸ ਸਿੱਖ ਜੱਥੇ ਦੀ ਅਗਵਾਈ ਕਰ ਰਹੇ ਸਿੱਖ ਜਰਨੈਲ ਦੇ ਮਨ ਵਿੱਚ ਭਾਰੀ ਰੋਸ ਪੈਦਾ ਹੋ ਗਿਆ। ਉਸ ਨੇ ਆਪਣੇ ਨੇੜੇ ਦੇ ਚੋਣਵੇਂ ਸਿੰਘਾਂ ਨੂੰ ਕੋਲ ਬੁਲਾਇਆ ਤੇ ਬੋਲਿਆ, ਸਾਡੇ ਭਰਾ ਅੰਦਰ ਅੰਨ ਪਾਣੀ ਤੋਂ ਬਿਨਾਂ ਵੀ ਡਟੇ ਹੋਏ ਹਨ ਤੇ ਅਸੀਂ ਹਜੇ ਵੀ ਇਹਨਾਂ ਤੁਰਕਾਂ ਦੇ ਪਾਲੇ ਵਿੱਚ ਖਲੋਤੇ ਹਾਂ। ਤਵਾਰੀਖ ਸਾਨੂੰ ਲਾਹਨਤਾਂ ਪਾਏਗੀ। ਇਹ ਕਹਿੰਦਿਆਂ ਉਸਨੇ ਤੀਰ ਕਮਾਨ ਦੇ ਚਿੱਲੇ ਤੇ ਚਾੜ੍ਹਿਆ। ਪਰ ਫੇਰ ਤੁਸੀਂ ਤੀਰ ਕਿਲ੍ਹੇ ਵੱਲ ਕਿਉਂ ਛੱਡਣ ਲੱਗੇ ਹੋ? ਇੱਕ ਸਾਥੀ ਨੇ ਹੈਰਾਨ ਹੁੰਦਿਆਂ ਪੁੱਛਿਆ। ਤੀਰ ਸਦਾ ਹੱਲੇ ਲਈ ਨਹੀਂ ਚੱਲਦੇ, ਕਦੇ-ਕਦੇ ਮਾਫੀ ਲਈ ਵੀ ਚਲਾਏ ਜਾਂਦੇ ਹਨ। ਤੇ ਉਸ ਨੇ ਚਿੱਠੀ ਬੱਧਾ ਤੀਰ ਕਿਲ੍ਹੇ ਵੱਲ ਛੱਡਿਆ। ਉਹ ਤੀਰ ਹੁਣ ਨਵਾਬ ਕਪੂਰ ਸਿੰਘ ਜੀ ਦੇ ਹੱਥ ਵਿੱਚ ਸੀ। ਫਤਿਹ ਤੋਂ ਮਗਰੋਂ ਚਿੱਠੀ ਦੀ ਇਬਾਰਤ ਸੀ, ਸਮੁੱਚੇ ਖਾਲਸਾ ਪੰਥ ਨੂੰ ਸਾਡੀ ਚਰਨ ਬੰਦਨਾ। ਖਾਲਸਾ ਜੀ, ਅਸੀਂ ਪੰਥ ਵੱਲ ਪਿੱਠ ਕਰਕੇ ਖਲੋਤੇ ਹਾਂ। ਇਸ ਗੱਲ ਦੀ ਸਾਨੂੰ ਵੱਡੀ ਨਮੋਸ਼ੀ ਹੈ। ਆਪਣੀਆਂ ਪੁਰਾਣੀਆਂ ਸਭ ਸੱਚੀਆਂ ਝੂਠੀਆਂ ਗਲਤੀਆਂ ਦੀ ਮੈਂ ਪੰਥ ਤੋਂ ਮਾਫੀ ਮੰਗਦਾ ਹਾਂ ਤੇ ਆਸ ਕਰਦਾ ਹਾਂ ਕਿ ਪੰਥ ਸਾਨੂੰ ਸ਼ਰਨ ਆਇਆਂ ਨੂੰ ਮੁੜ ਕੰਠ ਲਾਵੇਗਾ। ਪੰਥ ਦੇ ਚਰਨਾਂ ਦੀ ਧੂੜ, ਜੱਸਾ ਸਿੰਘ। ਇਹ ਜੱਸਾ ਸਿੰਘ ਸੀ ਜੋ ਮਗਰੋਂ ਪੰਥ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਨਾਲ ਪ੍ਰਸਿੱਧ ਹੋਇਆ। ਚਿੱਠੀ ਪੜ੍ਹ ਕੇ ਨਵਾਬ ਸਾਹਿਬ ਨੇ ਇੱਕ ਜਵਾਬ ਲਿਖਿਆ ਤੇ ਬੁਰਜ ਵਿੱਚ ਬੈਠੇ ਸਿੰਘ ਤੀਕ ਪਹੁੰਚਾਇਆ। ਬੁਰਜ ਵਾਲੇ ਸਿੰਘ ਵੱਲੋਂ ਜੱਸਾ ਸਿੰਘ ਵੱਲ ਛੱਡੇ ਤੀਰ ਨੂੰ ਸਰਦਾਰ ਨੇ ਬੋਚ ਲਿਆ। ਪੰਥ ਵੱਲੋਂ ਜਵਾਬ ਆਇਆ ਸੀ, ਖਾਲਸਾ ਸਦਾ ਤੋਂ ਸ਼ਰਨ ਆਇਆਂ ਨੂੰ ਕੰਠ ਲਾਉਂਦਾ ਰਿਹਾ ਹੈ ਜੱਸਾ ਸਿੰਘ। ਭਲੇ ਵੇਲੇ ਸਤਿਗੁਰਾਂ ਆਪ ਜੀ ਨੂੰ ਪੰਥ ਸੇਵਾ ਹਿੱਤ ਰਾਹ ਪਾਇਆ ਹੈ। ਜਦੋਂ ਸ਼ਹਾਦਤਾਂ ਪਾਉਣ ਦੀ ਰੁੱਤ ਆ ਗਈ ਹੋਵੇ, ਉਦੋਂ ਟੁੱਟਾ ਗੰਢਿਆ ਨਹੀਂ ਦੇਖਿਆ ਜਾਂਦਾ। ਵਰ੍ਹਦੀ ਅੱਗ ਵਿੱਚ ਜੇ ਤੁਸੀਂ ਪੰਥ ਨਾਲ ਆ ਖੜੋਗੇ ਤਾਂ ਪੰਥ ਕੀ, ਕਲਗੀਧਰ ਸਵਾਮੀ ਜੀ ਆਪ ਤੁਹਾਨੂੰ ਕੰਠ ਲਾਉਣਗੇ। ਜੀ ਸਦਕੇ ਆਓ, ਖੁਸ਼ਾਮਦੀਦ। ਸਰਦਾਰ ਜੱਸਾ ਸਿੰਘ ਨੇ ਚਿੱਠੀ ਪੜ੍ਹੀ ਤੇ ਦਿਲ ਬਾਗੋ ਬਾਗ ਹੋ ਗਿਆ, ਪਰ ਅੱਖਾਂ ਦੇ ਅੱਥਰੂ ਉਹ ਚਾਹ ਕੇ ਵੀ ਨਾ ਰੋਕ ਸਕਿਆ। ਉਸਨੇ ਉੱਚੀ ਆਵਾਜ਼ ਵਿੱਚ ਅਦੀਨਾ ਬੇਗ ਨੂੰ ਸੰਬੋਧਨ ਹੁੰਦਿਆਂ ਕਿਹਾ, ਭਰਾਵਾਂ ਦੇ ਮੇਲ ਦਾ ਸਮਾਂ ਆ ਗਿਆ ਹੈ ਅਦੀਨਾ ਬੇਗ। ਪੰਥ ਵੱਲ ਕੰਡ ਕਰਿਆਂ ਸਾਨੂੰ ਕਿਸੇ ਜਹਾਨ ਢੋਈ ਨਹੀਂ। ਸਾਡੇ ਬਚਦੇ ਹਿਸਾਬ ਕਿਤਾਬ ਬਦਲੇ ਅਸੀਂ ਰਾਸ਼ਨ ਨਾਲ ਲਿਜਾ ਰਹੇ ਹਾਂ। ਤੇ ਜੱਸਾ ਸਿੰਘ ਸਾਥੀ ਸਿੰਘਾਂ ਨਾਲ ਰਾਮ ਰੌਣੀ ਦੇ ਵਿੱਚ ਦਾਖਲ ਹੋਇਆ। ਜੈਕਾਰੇ ਛੱਡ ਕੇ ਅੰਦਰ ਆਉਂਦੇ ਜੱਸਾ ਸਿੰਘ ਦੇ ਜੱਥੇ ਦਾ ਅੰਦਰੋਂ ਸਿੰਘਾਂ ਨੇ ਸਤਿ ਸ੍ਰੀ ਅਕਾਲ ਕਹਿੰਦਿਆਂ ਸਵਾਗਤ ਕੀਤਾ।
ਇੱਧਰ ਅਦੀਨਾ ਬੇਗ ਦੇ ਸਿਰ ਜਿਵੇਂ 100 ਘੜਾ ਪਾਣੀ ਪੈ ਗਿਆ ਸੀ ਤੇ ਉਸ ਨੂੰ ਮੈਦਾਨ ਹੱਥੋਂ ਖਿਸਕਦਾ ਜਾਪਿਆ। ਜ਼ਕਰੀਏ ਖਾਨ ਦਾ ਪੁੱਤਰ ਸ਼ਾਹ ਨਵਾਜ਼ ਫੌਜ ਲੈ ਕੇ ਮੁਲਤਾਨ ਦਾ ਮਾਲਕ ਬਣ ਬੈਠਾ। ਨਾਲ ਹੀ ਅਬਦਾਲੀ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਵੀ ਲਾਹੌਰ ਵੱਲ ਵੱਧਦੀ ਸੁਣਾਈ ਦੇਣ ਲੱਗੀ। ਮੀਰ ਮੰਨੂ ਦੇ ਮਹਿਲਾਂ ਵਿੱਚੋਂ ਨੀਂਦ ਉਡਾਰੀ ਮਾਰ ਗਈ। ਦੀਵਾਨ ਕੌੜਾ ਮੱਲ ਉਸ ਕੋਲ ਆਏ ਤੇ ਬੋਲੇ, ਅਸੀਂ ਸਿੰਘਾਂ ਨਾਲ ਬੇਅਰਥੀ ਟੱਕਰ ਲੈਂਦਿਆਂ ਆਪਣੀਆਂ ਫੌਜਾਂ ਬੁਰੀ ਤਰ੍ਹਾਂ ਥਕਾ ਲਈਆਂ ਹਨ ਸੂਬੇਦਾਰ ਸਾਹਿਬ। ਵੇਲਾ ਵਿਚਾਰੋ ਤੇ ਰਾਮ ਰੌਣੀ ਦਾ ਘੇਰਾ ਚੱਕ ਦਿਓ। ਫੌਜਾਂ ਨੂੰ ਅਬਦਾਲੀ ਨਾਲ ਟਾਕਰੇ ਲਈ ਤਿਆਰ ਕਰੋ। ਸ਼ਾਹ ਨਵਾਜ਼ ਤੁਸੀਂ ਮੇਰੇ ਜਿੰਮੇ ਛੱਡ ਦਿਓ। ਜੇ ਤੁਸੀਂ ਮੇਰੀਆਂ ਕੁਝ ਸ਼ਰਤਾਂ ਮੰਨੋ ਤਾਂ ਸ਼ਾਹ ਨਵਾਜ਼ ਦਾ ਸਿਰ ਕੁਝ ਦਿਨਾਂ ਵਿੱਚ ਹੀ ਤੁਹਾਡੇ ਪੈਰਾਂ ਵਿੱਚ ਹੋਵੇਗਾ। ਮੀਰ ਮੰਨੂ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ, ਸੋ ਉਸਨੇ ਦੀਵਾਨ ਕੌੜਾ ਮੱਲ ਦੀ ਸਲਾਹ ਤੁਰੰਤ ਮੰਨ ਲਈ ਤੇ ਫੌਰਨ ਰਾਮ ਰੌਣੀ ਦਾ ਘੇਰਾ ਚੁੱਕ ਲੈਣ ਲਈ ਹੁਕਮ ਭੇਜਿਆ। ਜੇ ਤੁਸੀਂ ਮੇਰੀਆਂ ਕੁਝ ਤਜਵੀਜ਼ਾਂ ਨਾਲ ਸਹਿਮਤ ਹੋਵੋ ਤਾਂ ਮੈਂ ਹੁਣੇ ਹੀ ਸਿੰਘਾਂ ਨੂੰ ਨਾਲ ਲੈ ਕੇ ਸ਼ਾਹ ਨਵਾਜ਼ ਨੂੰ ਸੋਧਣ ਲਈ ਚਾਲਾ ਪਾ ਦੇਵਾਂਗਾ। ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਪੰਥ ਨਾਲ ਸੰਧੀ ਕਰਨ ਲਈ ਮਨਾ ਲਿਆ। ਗੁਰੂ ਕੇ ਚੱਕ ਦੇ ਉਹ 12 ਪਿੰਡ ਜੋ ਅਕਬਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲਿਖ ਕੇ ਦੇ ਗਿਆ ਸੀ, ਪੰਥ ਦੇ ਨਾਂ ਲਵਾ ਦਿੱਤੇ ਗਏ। ਪੱਟੀ ਦਾ ਅੱਧਾ ਇਲਾਕਾ ਤੇ ਰਾਮ ਰੌਣੀ ਕਿਲ੍ਹਾ ਵੀ ਸਿੰਘਾਂ ਦੇ ਨਾਮ ਹੋ ਗਿਆ। ਰਾਮ ਰੌਣੀ ਹੁਣ ਰਾਮਗੜ੍ਹ ਕਰਕੇ ਮਸ਼ਹੂਰ ਹੋ ਗਈ ਤੇ ਇਸ ਦੀ ਦੇਖਭਾਲ ਦਾ ਪ੍ਰਬੰਧ ਪੰਥ ਵਿੱਚ ਮੁੜ ਸ਼ਾਮਲ ਹੋਏ ਜੱਸਾ ਸਿੰਘ ਕੋਲ ਹੋਣ ਕਰਕੇ ਉਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਰਕੇ ਪ੍ਰਸਿੱਧ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।